ਪੰਦਰਾਂ ਦਿਨ ਬਾਅਦ, ਸੋਲਾਂ ਸਤਾਰਾਂ ਦਿਨ ਬਾਅਦ ਖੁੰਬ ਨਿਕਲ ਹੀ ਆਉਣੀ ਆ, ਜੇ ਤੁਹਾਡਾ ਸਾਰਾ ਕੁਝ ਠੀਕ ਆ। ਮਤਲਬ ਤਿੰਨ ਦਿਨ ਦੇ ਵਿੱਚ, ਚਾਰ ਦਿਨ ਦੇ ਵਿੱਚ ਵਿੱਚ ਇਹ ਤੋੜਨ ਲਈ ਤਿਆਰ ਹੋ ਜਾਂਦੀ ਆ। ਜਦੋਂ ਤਿਆਰ ਹੁੰਦੀ ਆ, ਫਿਰ ਇਹ ਲਗਾਤਾਰ ਟੁੱਟਦੀ ਆ।
ਅੱਛਾ ਜੀ।
ਵੀ ਇਹ ਸੋਨਾ ਹੈ, ਚਿੱਟਾ ਸੋਨਾ ਹੈ, ਜੇਕਰ ਤੁਸੀਂ ਇਸ ਸੋਨੇ ਦੀ ਸੰਭਾਲ ਕਰ ਸਕੋ। ਬਾਕੀ ਮਿਹਨਤ ਕਰਨਾ ਬੰਦੇ ਦਾ ਫਰਜ਼ ਹੁੰਦਾ, ਫਲ ਤੇ ਉਹ ਕੁਦਰਤ ਨੇ ਦੇਣਾ ਹੁੰਦਾ। ਵੇਖੋ ਜੀ, ਘੱਟੋ ਘੱਟ ਮੁਨਾਫਾ ਪੈਂਤੀ ਪਰਸੈਂਟ ਦਾ ਹੈ।
ਪਿੰਡ Nussi ਨੇੜੇ ਕਰਤਾਰਪੁਰ Jalandhar ਦੇ ਵਿੱਚ ਅਸੀਂ ਅੱਜ ਆਏ ਹਾਂ ਜੀ ਤੇ ਸਰਦਾਰ ਰਣਜੀਤ ਸਿੰਘ ਸ਼ਾਹ ਹੁਣਾਂ ਦਾ ਕਲੇਰ ਫਾਰਮ ਆ ਜੀ ਇਹ। ਉੱਥੇ ਕਿ ਖੁੰਬਾਂ ਦੀ ਖੇਤੀ ਕਰਦੇ ਆ ਸਰਦਾਰ ਯੁੱਧਵੀਰ ਸਿੰਘ ਹੁਣੀ। ਆਓ ਆਪਾਂ ਉਹਨਾਂ ਕੋਲੋਂ ਖੁੰਬਾਂ ਦੀ ਖੇਤੀ ਬਾਰੇ ਜਾਣੀਏ। ਹਾਂਜੀ, ਸੋ ਸਭ ਤੋਂ ਪਹਿਲਾਂ ਸਾਰੇ ਹੀ ਪਰਿਵਾਰ ਦਾ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ PR Panjab ਦੇ ਉੱਤੇ। ਤੁਸੀਂ ਸਾਨੂੰ ਸਮਾਂ ਦਿੱਤਾ, ਇਹਦੇ ਲਈ ਬਹੁਤ ਬਹੁਤ ਧੰਨਵਾਦ ਵੀ, ਕਿਉਂਕਿ ਬਿਜ਼ੀ ਸਕੇਜਲ ਹੈ ਤੁਹਾਡਾ। ਤੇ ਸਰ ਸਭ ਤੋਂ ਪਹਿਲਾਂ ਸਰਦਾਰ ਯੁੱਧਵੀਰ ਸਿੰਘ ਜੀ, ਇਹ ਸਾਨੂੰ ਸਮਝਾਓ ਵੀ ਇਹ ਖੇਤੀ ਕਿਵੇਂ ਹੁੰਦੀ ਹੈ।
ਇਹ ਜੀ ਅੰਦਰ ਮਸ਼ਰੂਮ ਦੀ ਖੇਤੀ ਆ, ਖੁੰਬ ਦੀ।
ਜੀ ਜੀ।
ਜਿਹੜਾ ਇਸ ਵਕਤ ਕਿੱਤਾ ਜਿਹੜਾ ਆਮ ਘਰ ਤੋਂ ਸ਼ੁਰੂ ਕਰਕੇ ਤੇ ਇੱਕ ਵੱਡੀ ਪੱਧਰ ਤੇ ਪਹੁੰਚਿਆ ਜਾ ਸਕਦਾ ਤੇ ਛੋਟੇ ਸਕੇਲ ਤੋਂ ਲੈ ਕੇ ਵੱਡੀ ਸਕੇਲ ਤੱਕ ਜਾਇਆ ਜਾ ਸਕਦਾ ਪਰ ਇਸ ਨੂੰ ਚਲਾਉਣ ਲਈ ਥੋੜ੍ਹੀ ਟ੍ਰੇਨਿੰਗ ਜਾਂ ਆਪਣਾ ਥੋੜ੍ਹਾ ਤਜਰਬਾ ਹੋਣਾ ਬਹੁਤ ਜ਼ਰੂਰੀ ਆ।
ਜੀ, ਜੀ। ਹੂੰ।
ਜਿੱਥੇ ਬਹੁਤ ਫਾਇਦੇਮੰਦ ਫਸਲ ਆ, ਉੱਥੇ ਵੱਡਾ ਨੁਕਸਾਨ ਵੀ ਕਰ ਸਕਦੀ ਆ ਤੇ ਇਹਦੇ ਲਈ ਇਹਨੂੰ ਸਮਝਣ ਦੀ, ਇਹਦੇ ਉੱਤੇ ਇੱਕ ਬੱਚੇ ਵਾਂਗੂ ਜਿਸ ਤਰ੍ਹਾਂ ਜੰਮਦੇ ਬੱਚੇ ਦਾ ਖਿਆਲ ਰੱਖਿਆ ਜਾਂਦਾ, ਉਸੇ ਤਰ੍ਹਾਂ ਹੀ ਇਹਦਾ ਜਿਹੜਾ ਇਹ ਫਸਟ ਜਿਹੜਾ ਸਟੈਪ ਆ, ਉੱਤੇ ਇਸੇ ਤਰ੍ਹਾਂ ਹੀ ਖਿਆਲ ਰੱਖਿਆ ਜਾਊਗਾ ਤਾਂ ਜਿਹੜਾ ਬੰਦਾ ਸਕਸੈਸ ਹੁੰਦਾ।
ਜੀ।
ਜਦੋਂ ਖੁੰਬ ਲਾ ਦਈਦੀ ਆ, ਫਿਰ ਸਾਨੂੰ ਇਹਦੇ ਇਹਦੇ ਲਈ ਹੀ ਜਿਹੜਾ ਡੈਡੀਕੇਟ ਹੋਣਾ ਪੈਂਦਾ।
ਹੂੰ।
ਇਹ ਨਹੀਂ ਵੀ ਅਸੀਂ ਇੱਧਰ ਉੱਧਰ ਚੱਲ ਜਾਈਏ, ਇੱਕ ਦਿਨ ਦਾ ਵੀ ਕੁਛ ਇਹਦੇ ਵਿੱਚ ਅਸੀਂ ਗੈਪ ਕਰ ਗਏ, ਇਹਨੂੰ ਤੁੜਾਈ ਦੇ ਵਿੱਚ ਜਾਂ ਇਹਦੇ ਵਿੱਚ ਜਿਹੜਾ ਪਾਣੀ ਦੇਣਾ ਜਾਂ ਜੋ ਵੀ ਇਹਦੇ 'ਤੇ ਸਪਰੇਅ ਕਰਨੀ ਆ, ਅਸੀਂ ਇਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ, ਬਿਲਕੁਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ
ਜੇ ਕਰਾਂਗੇ ਤੇ ਵੱਡਾ ਨੁਕਸਾਨ ਝੱਲਣਾ ਪਊਗਾ।
ਜੀ।
ਬਾਕੀ ਕਿਸਾਨ, ਛੋਟੇ ਕਿਸਾਨਾਂ ਦੇ ਲਈ ਇਹ ਬਹੁਤ ਲਾਹੇਵੰਦ ਚੀਜ਼ ਆ। ਇੱਕ ਛੋਟੇ ਜਿਹੇ ਘਰ ਤੋਂ ਸ਼ੁਰੂ ਕਰ ਸਕਦਾ ਬੰਦਾ, ਕੋਈ ਕਰਨੀ ਚਾਹੇ ਤਾਂ। ਉਹ ਕੰਪੋਸਟ ਹੁੰਦੀ ਆ ਜੀ, ਐ ਇਹ ਵਧੀ ਹੋਈ ਸੀ, ਮੈਂ ਇਕੱਠੀ ਕਰਾ ਲਈ।
ਅੱਛਾ। ਅੱਛਾ ਜੀ।
ਇਹ ਕੰਪੋਸਟ ਆ, ਆਹ ਕੰਪੋਸਟ ਆ।
ਐਸ ਕੰਪੋਸਟ ਹੈ ਜੀ।
ਇਹਦਾ ਰੰਗ ਜਿਹੜਾ ਬਿਲਕੁਲ ਜਿਹੜਾ ਇਸ ਤਰ੍ਹਾਂ ਦਾ ਭੂਰਾ ਹੋ ਗਿਆ।
ਜੀ।
ਇਹਦੇ ਵਿੱਚ ਜਦੋਂ ਕੰਪੋਸਟ ਤਿਆਰ ਹੋਣੀ ਆ ਤੇ ਇਹਨੂੰ ਚੈੱਕ ਕਰਨਾ ਪੈਂਦਾ ਵੀ ਇਹਦੇ ਵਿੱਚ ਕਿੰਨਾ ਤੁਹਾਡੀ ਨਮੀ ਆ, ਕਿੰਨਾ ਪਾਣੀ ਆ।
ਜੀ।
ਬਿਲਕੁਲ ਸੁੱਕੀ ਨਹੀਂ ਹੋਣੀ ਚਾਹੀਦੀ ਤੇ ਬਿਲਕੁਲ ਗਿੱਲੀ ਵੀ ਨਹੀਂ ਚਾਹੀਦੀ।
ਜੀ। ਗਿੱਲੀ ਵੀ ਨਹੀਂ ਚਾਹੀਦੀ।
ਜਦੋਂ ਤੁਹਾਡੀ ਤੁਸੀਂ ਜਦੋਂ ਇਹਨੂੰ ਚੈੱਕ ਕਰਕੇ ਪਾਉਣਾ ਤੇ ਇੰਨੀ ਕੁ ਤੁਹਾਡੀ ਜਿਹੜੀ ਆ ਆ ਸਿੱਲ ਆਉਣੀ ਚਾਹੀਦੀ ਉਂਗਲ ਤੇ। ਤਿਆਰੀ ਤੋਂ ਬਾਅਦ ਇਹਨੂੰ ਨਾ ਸੁਕਾ ਸਕਦੇ ਆ ਜ਼ਿਆਦਾ, ਨਾ ਇਹਨੂੰ ਜ਼ਿਆਦਾ ਗਿੱਲਾ ਰੱਖਿਆ ਜਾ ਸਕਦਾ।
ਅੱਛਾ ਜੀ। ਜੀ।
ਇਹਨੂੰ ਚੈੱਕ ਕਰਨ ਲਈ ਜਿਹੜਾ ਆਪਣਾ ਜਿਹੜਾ ਦੇਸੀ ਤਜਰਬਾ ਵਾ ਵੀ ਅਸੀਂ ਇਹਨੂੰ ਇੱਕ ਮੁੱਠ 'ਚ ਲੈਣਾ, ਮੁੱਠ 'ਚ ਲੈਣਾ ਵਾ ਤੇ ਇਹਨੂੰ ਇਸ ਤਰ੍ਹਾਂ ਆਪਾਂ ਨੱਪਣਾ।
ਜੀ।
ਇਹਦੇ ਵਿੱਚ ਤੁਸੀਂ ਵੇਖੋਗੇ ਵੀ ਥੋੜ੍ਹਾ ਜਿਹਾ ਜਿਹੜਾ ਹੱਥ ਸਿੱਲਾ ਹੁੰਦਾ ਵਾ ਤੇ ਇਹ ਜਿਹੜੀ ਆ ਇੰਨਾ ਕੀ ਚਾਹੀਦਾ।
ਹੂੰ
ਜੇ ਪਾਣੀ ਇਹਦੇ ਚੋਂ ਚੋਏਗਾ ਤਾਂ ਫਿਰ ਜਿਹੜਾ ਤੁਹਾਡਾ ਬੀਜ ਆ ਉਹ ਰਨ ਨਹੀਂ ਕਰ ਪਾਊਗਾ।
ਇਹ ਠੀਕ ਨੇ।
ਕੰਪੋਸਟ ਤੋਂ ਅਗਲਾ ਸਟੈਪ ਜਿਹੜਾ ਇਹ ਕੇਜ਼ਿੰਗ ਹੁੰਦੀ ਆ ਜੀ।
ਇਹ ਵਾਲੀ ਜੀ ਕਿਆ ਹੈ ਜੀ?
ਹਾਂਜੀ, ਇਹ ਇਹ ਬਿਲਕੁਲ ਦੇਸੀ ਰੂੜੀ ਹੁੰਦੀ ਆ।
ਅੱਛਾ ਜੀ।
ਦੇਸੀ ਰੂੜੀ ਨੂੰ ਪਤਲਾ ਕੀਤਾ ਜਾ ਸਕਦਾ।
ਜੀ।
ਇਹਦੇ ਵਿੱਚ ਰੂੜੀ ਹੁੰਦੀ ਆ।
ਅੱਛਾ ਜੀ, ਇਹ ਪਤਲੀ ਕੀਤੀ ਆ ਆਪਾਂ।
ਹਾਂ, ਰੂੜੀ ਆ ਦੇਸੀ ਗੋ ਗੋਬਰ ਦੀ ਰੂੜੀ, ਤੇ ਗੋਬਰ ਦੀ ਰੂੜੀ ਹੁੰਦੀ ਆ।
ਓਕੇ, ਠੀਕ ਹੈ। ਆ ਲਓ ਬਾਈ
ਤੇ ਰੂੜੀ ਤੋਂ ਬਾਅਦ ਇਹਦੇ ਇਹਦੇ ਵਿੱਚ ਮਿਕਸ ਕਰੀਦੀ ਆ ਫੱਕ ਜਿਹੜੀ ਹੁੰਦੀ ਝੋਨੇ ਦੀ, ਸੈਲਰ ਦੀ ਫੱਕ, ਉਹ ਪੱਚੀ ਪਰਸੈਂਟ ਉਹ ਹੁੰਦੀ ਆ ਤੇ ਪੱਚੀ ਪਰਸੈਂਟ ਨਾਰੀਅਲ ਦਾ ਬੂਰਾ ਉਹ ਵੀ ਇਹ 'ਤੇ ਵਰਤਿਆ ਜਾਂਦਾ।
ਜੀ, ਸੈਲਰ ਦੀ ਜੀ। ਅੱਛਾ ਜੀ।
ਜਦੋਂ ਖੁੰਬ ਆਪਾਂ ਕੰਪੋਸਟ ਅੰਦਰ ਪਾ ਦਿੰਦੇ ਆ, ਉਸ ਤੋਂ ਬਾਅਦ ਜਿਹੜਾ ਵਾ ਇਹ ਜ਼ਰੂਰੀ ਹੁੰਦਾ।
ਜੀ,
ਬੂਰੇ ਦੇ ਨਾਲ ਇਹ ਹੁੰਦੀ ਵੀ ਪੋਲੀ ਰਹਿੰਦੀ ਆ, ਇੱਕ ਨਮੀ ਬਣੀ ਰਹਿੰਦੀ ਆ ਜਿਹੜਾ ਬੂਰਾ ਆਪਾਂ ਨਾਰੀਅਲ ਦਾ ਪਾਉਂਦੇ ਆ।
ਓਕੇ। ਅੱਛਾ ਜੀ।
ਤੇ ਇਹ ਇਹ ਬੀਜ ਜਿਹੜਾ ਹੁੰਦਾ ਜੀ, ਜਿਹੜਾ ਆਪਾਂ ਇਸ ਤਰ੍ਹਾਂ ਰਲਾਉਂਦੇ ਆ, ਇਹੋ ਹੀ ਰਨ ਕਰਦਾ ਵਾ। ਇੱਕ ਵਾਰ ਦੇਣਾ ਪੈਂਦਾ।
ਅੱਛਾ ਜੀ।
ਬੀਜ ਚੰਗੀ ਕੁਆਲਿਟੀ ਦਾ ਹੀ ਵਰਤਣਾ ਚਾਹੀਦਾ, ਕੋਈ ਮਾੜਾ ਬੀਜ ਨਹੀਂ ਵਰਤਣਾ ਚਾਹੀਦਾ।
ਅੱਛਾ ਜੀ, ਪੰਜਾਬ 'ਚ ਕਿਹੜਾ ਕਿਹੜਾ ਬੀਜ ਕਾਮਯਾਬ ਹੈ?
ਪੰਜਾਬ ਦੇ ਬੀਜ ਸਾਰੇ ਇੱਕੋ ਹੁੰਦੇ ਆ। ਇਹਦੇ ਵਿੱਚ ਸੰਗਰੂਰ ਤੋਂ ਮਿਲਦਾ ਵਾ, ਹਿਸਾਰ ਤੋਂ ਜ਼ਿਆਦਾ ਬੀਜ ਮੈਂ ਹਿਸਾਰ ਤੋਂ ਮੰਗਾਇਆ ਬੀਜ ਤੇ ਵਧੀਆ ਬੀਜ ਆ ਇਹ।
ਅੱਛਾ ਜੀ। ਅੱਛਾ ਜੀ, ਇਹ ਆ ਖੁੰਬਾਂ ਦਾ ਬੀਜ
ਹਾਂਜੀ, ਇਹ ਬਾਜਰੇ ਦੇ ਨਾਲ ਵੀ ਤਿਆਰ ਹੁੰਦਾ, ਬਾਜਰੇ ਦੇ ਬੀਜ ਤੋਂ ਵੀ,
ਜੀ।
ਕਣਕ ਦੇ ਦਾਣੇ ਵੀ।
ਕਣਕ ਕਣਕ ਦੇ ਦਾਣੇ ਆ।
ਕਣਕ ਦੇ ਦਾਣੇ ਵੀ ਆ, ਮੈਂ ਉਹੀ ਦੇਖ ਰਿਹਾ ਸੀ। ਅੱਛਾ ਜੀ।
ਮਤਲਬ ਜੋ ਵੀ ਆਪਾਂ ਬੀਜ ਹੁੰਦੇ ਆ, ਜਿਸ ਤਰ੍ਹਾਂ ਕਣਕ ਦੇ ਬਾਜਰੇ ਤੋਂ ਵੀ ਤਿਆਰ ਹੋ ਜਾਂਦਾ ਬੀਜ।
ਹਾਂ, ਅੱਛਾ ਜੀ। ਅੱਛਾ ਜੀ।
ਤੇ ਇਹ ਬੀਜ ਲਗਭਗ ਇੱਕ ਕੁਇੰਟਲ ਦੇ ਵਿੱਚ ਸਵਾ ਕਿੱਲੋ ਤੋਂ ਡੇਢ ਕਿੱਲੋ ਪੈਂਦਾ।
ਅੱਛਾ ਜੀ।
ਇਹਨੂੰ ਪਾਉਣ ਦਾ ਤਰੀਕਾ ਵੀ ਇਹੀ ਹੁੰਦਾ। ਮੰਨ ਲਓ ਇਹ ਤਜਰਬੇ ਲਈ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਪਈ ਹੋ ਗਈ ਆ, ਇਹ ਇੱਕ ਬੈੱਡ ਹੀ ਤਿਆਰ ਕਰਤਾ ਸਮਝ ਲਓ।
ਅੱਛਾ ਜੀ। ਜੀ।
ਆਪਾਂ ਇਹਨੂੰ ਬੈੱਡ ਤਿਆਰ ਕਰਤਾ, ਆਹ ਬੈੱਡ ਤਿਆਰ ਕਰ ਦਿੱਤਾ ਹੈਗਾ।
ਅੱਛਾ ਜੀ। ਅੱਛਾ ਜੀ।
ਇਹਦੇ ਉੱਤੇ ਆਪਾਂ ਫਿਰ ਇਹਨੂੰ, ਇਹ ਬਿਲਕੁਲ ਠੰਡਾ ਵੀ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ।
ਜੀ।
ਇਹਨੂੰ ਇਸ ਤਰ੍ਹਾਂ ਬੀਜ ਜਿਹੜਾ ਜੀ ਆਹ ਬੀਜ ਖਿਲਾਰਤਾ, ਬੀਜ ਖਿਲਾਰਤਾ ਬਿਲਕੁਲ।
ਆਪਾਂ ਖਿਲਾਰਤਾ ਮੰਨ ਲਓ। ਅੱਛਾ ਜੀ। ਜੀ।
ਤੇ ਇਹਦੇ ਵਿੱਚ ਬੀਜ ਜਿਹੜਾ ਵਾ ਬੜਾ ਨਾ ਤੇ ਜ਼ਿਆਦਾ ਘੱਟ ਪਾਇਆ ਜਾਵੇ ਤੇ ਨਾ ਜ਼ਿਆਦਾ ਵੱਧ ਪਾ, ਘੱਟ ਪਾਵਾਂਗੇ ਤੇ ਉਹਦੇ ਲਈ ਪ੍ਰੋਬਲਮ, ਵੱਧ ਪਾ ਦਾਂਗੇ ਤੇ ਖੁੰਬ ਜਿਹੜੀ ਬਹੁਤ ਸੰਘਣੀ ਹੋ ਜਾਏਗੀ ਤੇ ਉਹ ਛੋਟੇ ਸਾਈਜ਼ 'ਚ ਰਹੇਗੀ।
ਘੱਟ ਪਾਏ। ਠੀਕ ਹੈ ਜੀ। ਅੱਛਾ,
ਫਿਰ ਇਹਨੂੰ ਬੜੇ ਪਿਆਰ ਦੇ ਨਾਲ ਐ ਹੱਥ 'ਚ ਮਿਕਸ ਕਰ ਲਈਦਾ।
ਮਿਕਸ ਕਰ ਦਿੰਦੇ ਆ ਇਸ ਤਰ੍ਹਾਂ, ਹਨਾ ਜੀ।
ਹਾਂਜੀ, ਇਹਨੂੰ ਮਿਕਸ ਕਰ ਕਰਨ ਤੋਂ ਬਾਅਦ ਫਿਰ ਜਦੋਂ ਇਹਨੂੰ ਖਤਮ ਕਰਨਾ, ਫਿਰ ਇਹਦੇ ਉੱਤੇ ਲਾਸਟ ਦੇ ਉੱਤੇ ਇਸ ਤਰ੍ਹਾਂ ਬੀਜ ਪਾ ਦੇਣਾ।
ਅੱਛਾ, ਫੇਰ ਭੁੱਖਾ ਲਾ।
ਹਾਂ,
ਇਹ ਕਿੰਨੇ ਦਾ ਹਿਸਾਬ ਦੱਸਦੇ ਨੇ ਜੀ, ਦੱਸ ਰਹੇ ਹੋ ਤੁਸੀਂ?
ਇਹ ਇੱਕ ਕੁਇੰਟਲ ਦੇ ਵਿੱਚ ਜਿਹੜਾ ਵਾ ਇਹ ਸਵਾ ਕਿਲੋ ਬੀਜ ਪੈਂਦਾ, ਡੇਢ ਕਿਲੋ।
ਠੀਕ ਹੈ, ਇੱਕ ਕੁਆਂਟਲ ਇਹਦੇ ਵਿੱਚ ਤੂੜੀ ਕੰਪੋਸਟ।
ਇੱਕ ਕੁਇੰਟਲ ਤੂੜੀ, ਇੱਕ ਕੁਇੰਟਲ ਕੰਪੋਸਟ ਸਮਝ ਲਓ ਆ ਪਈ ਆ।
ਠੀਕ ਹੈ ਠੀਕ
ਇਹ ਬੀਜ ਸੌ ਤੋਂ ਸਵਾ ਸੌ ਕਿਲੋ ਨੂੰ ਮਿਲਦਾ ਆ ਰੁਪਈਏ ਨੂੰ।
ਠੀਕ।
ਇਹ ਬੀਜ ਮੈਂ ਪਾ ਦਿੱਤਾ ਆ, ਬੀਜ ਪਾ ਦਿੱਤਾ, ਪਹਿਲਾਂ ਮਿਕਸ ਕਰ ਦਿੱਤਾ। ਬੀਜ ਪਾਉਣ ਤੋਂ ਬਾਅਦ ਇੱਕ ਪੇਪਰ ਲੈਣੇ ਆ, ਪੇਪਰ ਹੀ ਲੈਣਾ, ਅਖਬਾਰੀ ਪੇਪਰ ਹੀ ਲੈਣਾ, ਹੋਰ ਕੁਝ ਨਹੀਂ ਵਰਤਣਾ ਇਹਦੇ ਤੇ।
ਅੱਛਾ
ਇਹਨੂੰ ਅਖਬਾਰ ਨੂੰ ਰੋਜ਼ ਆਪਾਂ ਗਿੱਲਾ ਰੱਖਣਾ, ਗਿੱਲਾ ਨਾ ਰੱਖਣਾ ਵੀ ਅਖਬਾਰ ਦੇ ਥੱਲੇ ਪਾਣੀ ਨਾ ਜਾਵੇ ਤੇ ਅਖਬਾਰ ਸੁੱਕੇ ਨਾ। ਇਹਦਾ ਕਾਰਨ ਇਹ ਹੁੰਦਾ ਥੱਲੇ ਨਮੀ ਬਣੀ ਰਹਿੰਦੀ, ਜੇ ਨਮੀ ਨਾ ਬਣੂ, ਸੁੱਕ ਜੂਗੀ ਤੇ ਬੀਜ ਰਨ ਨਹੀਂ ਕਰੂਗਾ।
ਠੀਕ ਹੈ ਜੀ।
ਤਾਂ
ਇਹ ਤੁਸੀਂ ਪਹਿਲੇ ਦਿਨ ਦੀ ਗੱਲ ਸਮਝਾ ਰਹੇ ਹੋ, ਯਾਨੀ ਫਸਟ ਡੇ ਆ ਇਹ ਆਪਣਾ।
ਹਾਂ, ਪਹਿਲੇ ਦਿਨ ਕੰਪੋਸਟ ਤਿਆਰ ਹੋਣ ਤੋਂ ਬਾਅਦ ਜਦੋਂ ਬੈੱਡ ਤੇ ਤਿਆਰ ਕੀਤੀ ਜਾਂਦੀ, ਬੈੱਡ ਤਿਆਰ ਕਰਨ ਡਿਆ ਵਾਂ ਇਹ, ਤੇ ਇਸ ਦਾ ਇਹ ਮੈਂ ਤੁਹਾਨੂੰ ਜਿਹੜਾ ਪ੍ਰੈਕਟੀਕਲੀ ਕਰਕੇ ਦਿਖਾ ਰਿਹਾ ਵਾਂ, ਜਿਹੜਾ ਜੋ ਮੈਂ ਕੀਤਾ ਹੋਇਆ ਉਹ ਅੰਦਰ ਤੁਹਾਨੂੰ ਦਿਖਾਉਣਾ ਆ ਇਸ ਤੋਂ ਬਾਅਦ, ਤੇ ਉਹ ਫਿਰ ਤਾਂ ਚੰਗੀ ਤਰ੍ਹਾਂ ਸਮਝ ਲੱਗੇਗੀ।
ਠੀਕ ਹੈ। ਜਦੋਂ ਬੈੱਡ ਤਿਆਰ ਕਰ ਰਹੇ ਜੀ। ਜੀ ਜੀ। ਜੀ।
ਇਹ ਬਾਹਰਲੀ ਮੈਂ ਤੁਹਾਨੂੰ ਦੱਸ ਰਿਹਾ ਵਾਂ ਵੀ ਇਹ ਚੀਜ਼ ਇਸ ਤਰ੍ਹਾਂ ਹੁੰਦੀ ਆ। ਇਸ ਤਰ੍ਹਾਂ ਆਹ ਜੀ ਪੰਪ ਲੈਣਾ, ਹਲਕੀ ਸਪਰੇਅ ਮਾਰਨੀ ਇਹਦੇ ਤੇ।
ਅੱਛਾ ਜੀ। ਹਲਕਾ ਜਿਹਾ ਸਪਰੇਅ ਪਾਣੀ ਦਾ ਹੀ ਹੈ ਜੀ, ਸਾਦੇ ਦਾ?
ਇਹ ਹਾਂ, ਇਹ ਪਾਣੀ ਸਾਦੇ ਪਾਣੀ ਦਾ ਹੀ, ਇਹ 'ਚ ਕੁਝ ਨਹੀਂ ਰਲਾਉਣਾ ਜੀ, ਬਸ ਇੰਨੀ ਇੰਨੀ ਸਪਰੇਅ ਮਾਰਨੀ ਆ।
ਇਹ ਚ ਕੁਛ ਰਲਾਇਆ ਤਾਂ ਨਹੀਂ? ਅੱਛਾ ਜੀ। ਠੀਕ ਹੈ।
ਇੱਕ ਅਖਬਾਰ ਗਿੱਲੀ ਹੋ ਗਈ, ਇਹਨੂੰ ਸੁੱਕਣ ਨਹੀਂ ਦੇਣਾ ਜੀ, ਇਹਨੂੰ ਸੁੱਕਣ ਨਹੀਂ ਦੇਣਾ।
ਅਖਬਾਰ ਗਿੱਲੀ ਕਰ। ਅੱਛਾ ਜੀ। ਇਹ ਰੋਜ਼ ਮਾਰੀ ਜਾਣਾ।
ਇਹਨੂੰ ਘੱਟੋ ਘੱਟ ਜਦੋਂ ਸ਼ੁਰੂ ਕਰਨਾ, ਇਹਨੂੰ ਦੋ ਸਪਰੇਆਂ ਡੇਲੀ ਚਾਹੀਦੀਆਂ, ਸਵੇਰੇ ਤੇ ਸ਼ਾਮ ਨੂੰ।
ਠੀਕ ਹੈ ਜੀ।
ਇਹਦੇ ਨਾਲ ਇਹ ਨਮੀ ਬਣੀ ਰਹੇਗੀ। ਇਸ ਤੋਂ ਬਾਅਦ ਇਹ ਦਸ ਬਾਰਾਂ ਤੇਰਾਂ ਦਿਨ ਦਾ ਪ੍ਰੋਸੈਸ ਹੈ ਜੀ ਇਹ।
ਇਹ ਕਿਹੜੀ ਕਿਹੜੇ ਮੌਸਮ 'ਚ ਬੀਜ ਹੁੰਦੀ ਹੈ, ਇਹ ਵੀ ਨਾਲ ਹੀ ਦੱਸ ਦਿਓ
ਇਹਦਾ ਜੀ ਇਹ ਮੌਸਮ ਇਹਦਾ ਹੈਗਾ ਜੀ ਘੱਟ ਤੋਂ ਘੱਟ ਟੈਂਪਰੇਚਰ ਜਿਹੜਾ ਵਾ ਅਠਾਰਾਂ ਤੇ ਜ਼ਿਆਦਾ ਤੋਂ ਜ਼ਿਆਦਾ ਇਹਦਾ ਬੱਤੀ ਟੈਂਪਰੇਚਰ ਆ ਜੀ।
ਜੀ। ਅੱਛਾ ਜੀ।
ਬੱਤੀ ਟੈਂਪਰੇਚਰ ਤੋਂ ਜੇ ਚੌਂਤੀ ਹੋ ਗਿਆ ਤੇ ਖੁੰਬ ਜਿਹੜੀ ਆ ਸੜ ਜੇਗੀ, ਚੱਲੇਗੀ ਨਹੀਂ, ਕਿਉਂਕਿ ਵੈਸੇ ਵੀ ਇਹ ਮਾਰਚ ਤੋਂ ਬਾਅਦ ਨਹੀਂ ਬੀਜੀ ਜਾ ਸਕਦੀ, ਮਾਰਚ ਮਹੀਨੇ ਤੋਂ ਬਾਅਦ ਨਹੀਂ ਬੀਜੀ ਜਾ ਸਕਦੀ।
ਸੜ ਜਾਏਗੀ ਜੀ। ਅੱਛਾ ਜੀ, ਠੀਕ ਹੈ ਜੀ। ਠੀਕ ਹੈ। ਅਕਤੂਬਰ 'ਚ ਸ਼ੁਰੂ ਹੋ ਜਾਂਦਾ ਜੀ।
ਹਾਂਜੀ
ਅਕਤੂਬਰ ਤੋਂ ਮਾਰਚ ਦਾ ਜਿਹੜੀ ਜਾਣੀ ਕਿ ਟਾਈਮ ਡੇਟ ਹੈ ਇਹ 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 ਪੰਜ ਛੇ ਮਹੀਨੇ।
ਹਾਂਜੀ, ਅਕਤੂਬਰ ਦੇ ਵਿੱਚ ਇਹਦਾ ਕੰਪੋਸਟ ਤਿਆਰ ਹੋ ਜਾਂਦੀ ਹੈ ਜੀ, ਤੇ ਉਦੋਂ ਪਾ ਦਈਦਾ।
ਠੀਕ ਹੈ ਜੀ।
ਤੇ ਜੇ ਜ਼ਿਆਦਾ ਹੁਮਸ ਪੈ ਗਿਆ ਤਾਂ ਵੀ ਵੀ ਖੁੰਬ ਘੱਟ ਉਤਰੇਗੀ। ਇਹਦੇ ਲਈ ਇਹ ਬਿਲਕੁਲ ਅੰਦਰ ਟੈਂਪਰੇਚਰ ਨੂੰ ਮੇਨਟੇਨ ਰੱਖਣਾ ਪੈਂਦਾ। ਜੇ ਜ਼ਿਆਦਾ ਠੰਡ ਹੋ ਗਈ, ਉਹ ਠੰਡ ਨੂੰ ਕਿਵੇਂ ਕਰਨਾ, ਉਹ ਬਿਜਲੀ ਦੇ ਨਾਲ ਜਾਂ ਬਲਬਾਂ ਦੇ ਨਾਲ ਤੁਹਾਡਾ ਤੁਸੀਂ ਕਰ ਸਕਦੇ ਜੀ।
ਠੀਕ ਹੈ ਜੀ। ਠੀਕ ਹੈ
ਤੇ ਗਰਮੀ ਤੇ ਗਰਮੀ ਦਾ ਤਾਂ ਕੋਈ ਹੁੰਦਾ ਨਹੀਂ, ਉਹ ਤੇ ਅੰਦਰ ਸ਼ੈੱਡ ਪਰਾਲੀ ਦੇ ਸ਼ੈੱਡ ਆ, ਦੇਸੀ ਸ਼ੈੱਡ ਆ ਇਹ।
ਜੀ।
ਇਹ ਨਾ ਜ਼ਿਆਦਾ ਠੰਡਾ ਹੋਣ ਦਿੰਦੇ ਆ ਤੇ ਨਾ ਇਹ ਜ਼ਿਆਦਾ ਗਰਮ ਹੋਣ ਦਿੰਦੇ ਆ।
ਠੀਕ ਹੈ।
ਇਹਦਾ ਇਹ ਫਾਇਦਾ ਵਾ ਇਹਨਾਂ ਸ਼ੈੱਡਾਂ ਦਾ।
ਇਹ ਤੁਹਾਡੀ ਅਖਬਾਰ ਹੈ।
ਆਪਣਾ ਇਹ ਅਖਬਾਰ ਲਾ ਦੇਣੀ ਆਪਾਂ ਇਹ ਤੋਂ ਪੰਦਰਾਂ ਦਿਨ ਬਾਅਦ, ਪੰਦਰਾਂ ਦਿਨ ਬਾਅਦ।
ਅੱਛਾ ਜੀ। ਕਿੰਨੇ ਦਿਨਾਂ ਬਾਅਦ? ਅੱਛਾ ਜੀ, ਪੰਦਰਾਂ ਦਿਨ ਦੋ ਟਾਈਮ ਆਪਾਂ ਇਹਨੂੰ ਗਿੱਲਾ ਰੱਖਣਾ ਜੀ।
ਹਾਂਜੀ, ਪੰਦਰਾਂ ਟਾਈਮ। ਹੁਣ ਕਰਨ ਇੱਥੋਂ ਲਿਆਓ ਆਪਣੀ ਉਹਦੇ ਤੇ। ਹਾਂ,
ਠੀਕ ਹੈ ਜੀ। ਹੁਣ ਇਹ ਜਿਹੜੀ ਰੂੜੀ ਆਪਣੀ ਦੇਸੀ ਨੇ, ਇਹ ਕੇਜਿੰਗ ਚੱਲ ਰਹੀ।
ਇਹ ਕੇਸਿੰਗ ਆ ਜੀ, ਇਹ ਇਹ ਸੋਧੀ ਗਈ ਕੇਸਿੰਗ ਆ।
ਅੱਛਾ ਜੀ।
ਇਹਨੂੰ ਸੋਧ ਕੇ ਰੱਖਿਆ ਜਾਂਦਾ, ਇਹਦੇ ਵਿੱਚ ਕੀੜਾ ਮਕੌੜਾ ਬਿਲਕੁਲ ਨਹੀਂ ਹੋਣਾ ਚਾਹੀਦਾ।
ਅੱਛਾ ਜੀ।
ਇਹਦੇ ਲਈ ਫਾਰਮਾਲੀਨ ਹੁੰਦੀ ਆ, ਇਹਨੂੰ ਸੋਧਣ ਲਈ ਫਾਰਮਾਲੀਨ ਇੱਕ ਗੈਸ ਆ ਉਹ।
ਇਹ ਉਹੀ ਹੈ ਜੀ ਤੁਹਾਡੀ ਜਿਹੜੀ ਆਪਾਂ ਦੇਸੀ ਰੂੜੀ ਜਿਹੜੀ ਤੁਸੀਂ ਕਹਿੰਦੇ ਸੀਗੇ।
ਹਾਂ ਹਾਂ, ਇਹਦੇ 'ਚ ਸਵਾਹ ਮਿਕਸ ਆ, ਇਹਦੇ 'ਚ ਬੂਰਾ ਮਿਕਸ ਆ ਨਾਰੀਅਲ ਦਾ, ਤੇ ਇਹ ਲਗ ਲਗਭਗ ਇਹ ਇੰਚ ਦੀ ਜਿਹੜੀ ਇਹਦੀ ਤਹਿ ਵਿਛਾਈ ਜਾਂਦੀ ਇਹਦੇ ਤੇ, ਇੱਕ ਇੰਚ ਦੀ ਤਹਿ ਵਿਛਾਈ ਜਾਂਦੀ ਹੈ।
ਇਹ ਬਾਤ ਭਾਈ ਲਿਆਇਓ ਹੋਰ ਮਾੜੀ। ਇੱਕ ਇੰਚ ਦੀ ਲਗਭਗ ਇਸ ਤਰ੍ਹਾਂ ਨਾਲ ਵਿਛਾ ਦਿੱਤੀ।
ਹਾਂਜੀ ਹਾਂਜੀ। ਫਿਰ ਇਹਦੇ ਤੇ ਇਹਨੂੰ ਬਿਲਕੁਲ ਪੱਧਰਾ ਹੱਥ ਨਾਲ ਜਾਂ ਕਿਸੇ ਫੱਟੀ ਦੇ ਨਾਲ ਉਹਦੇ ਨਾਲ ਇਹਨੂੰ ਐਂ ਕਰ ਦਿੱਤਾ ਜਾਂਦਾ।
ਅੱਛਾ ਜੀ, ਡਨ ਕਰ।
ਫਿਰ ਇਹਨੂੰ ਅਖਬਾਰ ਤੋਂ ਬਾਅਦ ਫਿਰ ਇਹਨੂੰ ਗਿੱਲਾ ਰੱਖਿਆ ਜਾਂਦਾ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਖਬਾਰ ਨੂੰ।
ਅੱਛਾ ਜੀ, ਫਿਰ ਇਹਨੂੰ ਗਿੱਲਾ ਕਰਨਾ।
ਹਾਂ ਹਾਂਜੀ, ਉਹਦੇ ਵਿੱਚ ਹਾਂਜੀ ਉਵੇਂ ਇਹ ਕਰਨਾ, ਇਹ ਵੀ ਦੋ ਵਾਰ ਕਰਨਾ ਦਿਨ 'ਚ।
ਠੀਕ ਹੈ ਜੀ, ਜਿੱਦਾਂ ਅਖਬਾਰ ਗਿੱਲੀ ਕੀਤੀ ਉਵੇਂ ਇਹ ਕਰਨਾ, ਉਹ ਵੀ ਦੋ ਵਾਰੀ ਕਰਨਾ ਦਿਨ 'ਚ।
ਇਹਨੂੰ ਇਸ ਤਰ੍ਹਾਂ ਰੱਖਣਾ ਗਿੱਲਾ, ਬਸ ਇੰਨਾ ਕੀ ਇੰਨਾ ਕੀ ਪਾਣੀ ਪਾਉਣਾ ਬਸ, ਇਹਨੂੰ ਤੂੜੀ ਦੇ ਥੱਲੇ ਪਾਣੀ ਨਾ ਜਾਵੇ।
ਅੱਛਾ ਜੀ, ਇੰਨਾ ਕੁ ਹੀ ਕਰਨਾ ਬਸ। ਦੇਖ ਲਓ ਜੀ ਕਿੰਨਾ ਕੁ ਗਿੱਲਾ, ਸਿਮਰਨ ਨੇੜੇ ਕਰਕੇ ਦਿਖਾ ਦਿਓ ਵੀਰੇ।
ਹਾਂਜੀ, ਇਹ ਮਿੱਟੀ ਜਿਹੜੀ ਆ ਗੋਲ ਨਹੀਂ ਹੋਣੀ ਚਾਹੀਦੀ, ਤੁਹਾਡੇ ਹੱਥ 'ਚ ਭੁਰਭੁਰੀ ਚਾਹੀਦੀ ਆ।
ਬਹੁਤ ਵਧੀਆ ਜੀ। ਅੱਛਾ ਜੀ, ਅੱਛਾ ਜੀ, ਆਹ ਜਿਵੇਂ ਤੁਹਾਡੇ ਹੱਥ 'ਚ ਭੁਰ ਦਿਖਾਇਓ ਜੀ ਮਾੜਾ ਜਿਹਾ ਕੈਮਰੇ ਤੇ ਦਿਖਾ ਦਿਓ ਬਈ।
ਹਾਂ ਹਾਂ ਹਾਂ, ਭੁਰ ਰਹੀ ਆ ਬਿਲਕੁਲ। ਇਹ ਚਿੱਕੜ ਨਹੀਂ ਹੋਣਾ ਚਾਹੀਦਾ, ਚਿੱਕੜ ਰੂਪੀ ਨਹੀਂ ਹੋਣਾ ਚਾਹੀਦਾ, ਜੁੜਿਆ ਨਹੀਂ ਹੋਣਾ ਚਾਹੀਦਾ ਵੀ ਮੁੱਠੀ ਬੰਦ ਹੋ ਜੇ।
ਅੱਛਾ ਜੀ, ਚਿੱਕੜ ਨਹੀਂ ਹੋਣਾ। ਠੀਕ ਹੈ ਜੀ, ਜੁੜੇ ਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਪੈਂਦਾ।
ਆਹ ਫਾਈਨਲ ਸੀਗੀ ਜੀ, ਹੈ ਨਾ?
ਹਾਂਜੀ, ਇਹ ਫਾਈਨਲ ਸੀ।
ਇਸ ਤੋਂ ਅੱਗੇ ਜੀ?
ਇਸ ਤੋਂ ਬਾਅਦ ਫਿਰ ਇਹਨੂੰ ਪਾਉਣ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਅੱਗੇ ਦਿਖਾ ਦਿੰਦਾ, ਪੰਦਰਾਂ ਦਿਨ ਇਹ ਪ੍ਰੋਸੈਸ ਚੱਲਦਾ ਜੀ।
ਅੱਛਾ ਜੀ,
ਉਸ ਤੋਂ ਪੰਦਰਾਂ ਦਿਨ ਬਾਅਦ, ਸੋਲਾਂ ਸਤਾਰਾਂ ਦਿਨ ਬਾਅਦ ਖੁੰਬ ਨਿਕਲ ਹੀ ਆਉਣੀ ਆ, ਜੇ ਤੁਹਾਡਾ ਸਾਰਾ ਕੁਝ ਠੀਕ ਆ ਤੇ।
ਅੱਛਾ ਜੀ, ਅੱਛਾ ਜੀ,
ਜੇ ਨਹੀਂ ਠੀਕ ਤਾਂ ਫਿਰ ਉੱਥੇ ਮਾਰ ਪੈ ਸਕਦੀ ਹੈ ਬੰਦੇ ਨੂੰ। ਇਹ ਜੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੈਂ ਇਹਦੇ ਤੇ ਆਪਣਾ ਇਹ ਰੂੜੀ ਪਾ ਦਿੱਤੀ ਹੈਗੀ ਹੈ। ਦੇਖੋ ਇਹ ਭੁਰ ਰਹੀ ਆ, ਇਹ ਇਕੱਠੀ ਨਹੀਂ ਹੋਈ।
ਅੱਛਾ ਜੀ, ਹਾਂਜੀ ਹਾਂਜੀ,
ਇਹਦੇ ਵਿੱਚ ਆਹ ਜਿਹੜਾ ਤੁਸੀਂ ਵੇਖ ਸਕਦੇ ਜੀ, ਇਹ ਬੀ ਰਨ ਕਰ ਗਿਆ, ਇਹ ਰਨ ਕਰ ਗਿਆ ਸਾਰਾ ਕੁਝ।
ਹਾਂ ਠੀਕ ਹੈ, ਇਹ ਵੀ ਹੈ ਜੀ। ਅੱਛਾ ਜੀ, ਇਹਨੇ ਬਾਹਰ ਆ ਜਾਣਾ ਹੁਣ, ਉਗਾਊਗੀ।
ਤੇ ਇਹਦੇ ਹਾਂ ਹੁਣ ਇੱਕ ਚੀਜ਼ ਇੱਕ ਚੀਜ਼ ਹੋ ਰਿਹਾ, ਤੂੜੀ ਜਿਹੜੀ ਆ, ਜਿਹੜੀ ਜਿਹੜੀ ਕੰਪੋਸਟ ਤਿਆਰ ਕਰਨੀ, ਉਹਦੇ ਵਿੱਚ ਆਹ ਦੇਖੋ ਤੁਸੀਂ, ਇਹ ਉਹ ਜਿਹੜੀ ਬਾਹਰ ਤੁਹਾਨੂੰ ਦਿਖਾ ਕੇ ਲਿਆਇਆ, ਇਹਦੇ ਵਿੱਚ ਜੜ੍ਹਾਂ ਪੈਦਾ ਹੋ ਗਈਆਂ ਆਹ ਸਾਰੀਆਂ, ਆਹ ਆਹ ਸਾਰੀ ਜੜ੍ਹ ਪੈਦਾ ਹੋ ਗਈ ਇਹਦੇ 'ਚ, ਉਹ ਬੀਜ ਦੀ ਜੜ੍ਹ ਪੈਦਾ ਹੋ ਗਈ ਹੈ।
ਇੱਧਰੋਂ ਦਿਖਾਓ। ਹੂੰ ਜੀ ਬਾਈ। ਅੱਛਾ, ਉਸ ਬੀਜ ਦੀ।
ਹਾਂ, ਆਹ ਦੇਖੋ ਇਹਦੇ ਵਿੱਚ, ਹਾਂ ਸਾਹਮਣੇ ਸਾਹਮਣੇ ਤੁਸੀਂ ਦੇਖੋ ਚਿੱਟੀ ਹੋ ਗਈ ਤੂੜੀ ਆ ਸਾਰੀ।
ਹਾਂ, ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ।
ਇਹ ਜੜ੍ਹ ਜੇ ਨਹੀਂ ਚੱਲੀ, ਇਹ ਚਿੱਟੀ ਨਹੀਂ ਹੈਗੀ, ਤਾਂ ਫਿਰ ਸਮਝੋ ਤੁਸੀਂ ਫੇਲ ਜੇ।
ਓਏ ਹੋਏ।
ਇਹਨੇ ਹੀ ਸਾਰਾ ਕੁਝ ਕਰਨਾ ਆਪਾਂ ਨੂੰ।
ਅੱਛਾ ਜੀ,
ਹਾਂ, ਇਸ ਤੋਂ ਬਾਅਦ ਜਿਹੜੀ ਇਹ ਅੱਜ ਸੋਲ੍ਹ
ਇਸ ਸਟੇਜ ਤੱਕ ਭਾਜੀ ਖਰਚਾ ਕਿੰਨਾ ਹੈ?
ਅੱਜ ਸੋਲ੍ਹਵਾਂ ਦਿਨ ਆ ਜੀ, ਸੋਲ੍ਹਵੇਂ ਦਿਨੋਂ ਬਾਅਦ ਅੱਜ ਇਹਦੇ ਤੇ ਆਹ ਵੇਖੋ ਖੁੰਬ ਆ ਗਈ, ਅੱਜ ਆ ਗਈ।
ਅੱਜ ਸੋਲ੍ਹਵਾਂ ਦਿਨ ਹੈ। ਅੱਛਾ ਜੀ,
ਪੰਜ ਛੇ ਦਿਨ ਬਾਅਦ ਇਹਦਾ ਬਿਲਕੁਲ ਉਸ ਤਰ੍ਹਾਂ ਦਾ ਹੋ ਜਾਏਗਾ।
ਓਕੇ।
ਵੀਹਾਂ ਦਿਨਾਂ ਦੇ ਵਿੱਚ ਇਹਦੀ ਜਿਹੜੀ ਆ ਆਪਾਂ ਤੁੜਾਈ ਸ਼ੁਰੂ ਕਰ ਦਾਂਗੇ ਇਹਦੀ।
ਅੱਛਾ ਜੀ, ਇੱਧਰ ਵੀ ਸੇਮ ਬੈੱਡ ਨੇ ਜੀ
ਹਾਂਜੀ, ਸੇਮ ਇਹ ਜਿਹੜਾ ਲਾਸਟ ਮੇਰਾ ਸਭ ਤੋਂ,
ਬਾਈ। ਇਸ ਤੋਂ ਅਗਲੀ ਸਟੇਜ ਦਿਖਾਓ।
ਤੇ ਇਸ ਤੋਂ ਫਿਰ ਇਹ ਇਸ ਤਰ੍ਹਾਂ ਆਉਣਾ, ਫਿਰ ਇਹ ਜੀ ਇਸ ਤਰ੍ਹਾਂ ਖੁੰਬ ਉੱਗਦੀ ਆ ਬੈੱਡ ਤੇ।
ਅੱਛਾ ਜੀ, ਆਹ ਇਸ ਤਰ੍ਹਾਂ ਉੱਗੇ ਆਉਣੀਆਂ।
ਹਾਂਜੀ, ਇਸ ਤਰ੍ਹਾਂ ਉਗਾਉਣੀ।
ਓਕੇ, ਅੱਛਾ, ਆਹ ਜਿਹੜੀਆਂ ਉੱਗੀਆਂ ਨੇ, ਠੀਕ, ਇਹ ਕਿੰਨੇ ਦਿਨਾਂ ਦੀ ਹੋਊਗੀ ਜੀ ਇਹ ਖੁੰਬ?
ਹਾਂਜੀ, ਇਹ ਉੱਗੀਆਂ। ਇਹ ਜੀ ਇਹ ਜਿਹੜੀਆਂ ਆ ਜਿਹੜੀਆਂ ਤਿੰਨ ਦੋ ਤਿੰਨ ਦਿਨ ਦੀਆਂ ਹੋ ਗਈਆਂ ਮਟਰ ਦਾਣੇ ਤੇ ਸਾਈਡ ਦੀਆਂ, ਮਤਲਬ ਤਿੰਨ ਦਿਨ ਦੇ ਵਿੱਚ, ਚਾਰ ਦਿਨ ਦੇ ਵਿੱਚ ਵਿੱਚ ਇਹ ਤੋੜਨ ਲਈ ਤਿਆਰ ਹੋ ਜਾਂਦੀ ਆ।
ਜਿਹੜੀਆਂ ਛੋਟੇ ਛੋਟੀਆਂ ਨੇ ਬਿਲਕੁਲ ਮਟਰ ਦਾਣੇ ਦੇ ਸਾਈਜ਼ ਜਿਹੜੀਆਂ ਛੋਟੇ ਛੋਟੀਆਂ। ਹਾਂਜੀ,
ਜਦੋਂ ਤਿਆਰ ਹੁੰਦੀ ਆ ਫਿਰ ਇਹ ਲਗਾਤਾਰ ਟੁੱਟਦੀ ਆ, ਫਿਰ ਇਹ ਲਗਾਤਾਰ ਟੁੱਟਦੀ ਰਹਿੰਦੀ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਲਗਾਤਾਰ ਟੁੱਟਣੀ।
ਹਾਂਜੀ, ਬਿਲਕੁਲ ਲਗਾ ਹਾਂ, ਕਦੀ ਕਦੀ ਇਹ ਡਾਊਨ ਹੋ ਜਾਣੀ, ਕਦੀ ਅਪ ਹੋ ਜਾਣੀ ਆ।
ਡੇਢ ਡੇਢ ਤੁਸੀਂ। ਅੱਛਾ ਜੀ,
ਇਹ ਤੇ ਇਸ ਵਕਤ ਇਹ ਭਰ ਜੋਬਨ ਦੇ ਵਿੱਚ ਹੈਗੀ ਆ।
ਅੱਛਾ,
ਹਾਂ, ਇਸ ਤੋਂ ਵੱਧ ਖੁੰਬ ਨਹੀਂ ਆ ਸਕਦੀ, ਨਾ ਆਉਣੀ ਚਾਹੀਦੀ ਆ, ਕਿਉਂਕਿ ਜੇ ਆਉਣੀ ਵੀ ਨਹੀਂ ਚਾਹੀਦੀ, ਜੇ ਵਾਲਾਂ ਵਾਂਗੂ ਆ ਜਾਏਗੀ ਫਿਰ ਇਹਦਾ ਸਾਈਜ਼ ਨਹੀਂ ਬਣੂਗਾ।
ਅੱਛਾ ਜੀ, ਆਉਣੀ ਵੀ ਨਹੀਂ ਚਾਹੀਦੀ।
ਆਹ ਦੇਖੋ, ਆਹ ਜਿਸ ਤਰ੍ਹਾਂ ਇਹ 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 ਤਿੰਨ ਦਿਨ ਪਹਿਲਾਂ ਉੱਗੀ ਆ, ਇਹ ਹੁਣ ਬਾਹਰ ਨਿਕਲ ਆਈ।
ਹਾਂਜੀ, ਅੱਛਾ ਜੀ। ਅੱਛਾ ਜੀ।
ਇਹਦੇ ਵੇਖੋ, ਆਹ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਉੱਗਦੀ ਆ। ਆਹ ਜਿਹੜੀ ਆ ਇਹ ਤਿਆਰ ਆ ਖੁੰਬ ਮੇਰੀ।
ਅੱਛਾ ਜੀ।
ਹਾਂਜੀ, ਕਿਉਂਕਿ ਹੁਣ ਮੈਂ ਆਹ ਸਾਈਜ਼ ਤੋੜ ਦੇਣਾ ਵਾ, ਕਿਉਂਕਿ ਸੰਘਣੀ ਬਹੁਤ ਜ਼ਿਆਦੀ ਆ।
ਤੇ ਇਹ ਸਾਈਜ਼ ਤੋੜਨਾ ਹੁਣ ਤੁਸੀਂ? ਅੱਛਾ ਜੀ।
ਇਹ ਟੁੱਟਣੀ ਵੀ ਚਾਹੀਦੀ, ਜਿੰਨ ਇਹ ਫਟਣ ਤੋਂ ਪਹਿਲਾਂ ਪਹਿਲਾਂ ਤੋੜ ਦੇਣੀ ਚਾਹੀਦੀ ਆ।
ਅੱਛਾ ਜੀ। ਠੀਕ ਹੈ ਜੀ।
ਇਹਦੀ ਸਮਝ ਜਿਹੜੀ ਸਾਨੂੰ ਹੈਗੀ ਆ, ਇਹ ਤੁਹਾਨੂੰ ਇਹਦੇ ਬਾਰੇ ਨਹੀਂ ਸਮਝ ਵੀ ਛੋਟੀ ਕਿਉਂ ਆ।
ਨਹੀਂ ਪਤਾ।
ਜੇ ਮੈਂ ਇਹਨੂੰ ਵੱਡੀ ਕਰਾਂਗਾ ਤੇ ਖੁੰਬ ਦਾ ਨੁਕਸਾਨ ਹੋ ਜਾਏਗਾ, ਕਿਉਂਕਿ ਹੁਣ ਜਿਹੜਾ ਅਸਲੀ ਮੌਸਮ ਜਿਹੜਾ ਖੁੰਬ ਦਾ ਜਿਹੜਾ ਨਾ ਜੀ ਹੁਣ ਆ, ਬਿਲਕੁਲ ਇਹਨਾਂ ਦਿਨਾਂ ਦੇ ਵਿੱਚ ਹੈਗਾ। ਇਹ ਟੈਂਪਰੇਚਰ ਵੀ ਵਧੀਆ ਆ, ਮੌਸਮ ਵੀ ਠੀਕ ਹੈਗਾ, ਤਾਂ ਇਹਦੇ ਲਈ ਉੱਗਣ ਦਾ ਸਭ ਤੋਂ ਬਿਹਤਰ ਤੇ ਸਭ ਤੋਂ ਵਧੀਆ ਮੌਸਮ ਇਹਦਾ ਜਿਹੜਾ ਆਹ ਦਿਨ ਚੱਲ ਰਿਹਾ।
ਜੀ, ਇਹੀ ਹੈ। ਠੀਕ ਹੈ ਭਾਜੀ, ਹੁਣ ਮੈਨੂੰ ਇਹ ਸਮਝਾਓ ਇਹਦੇ।
ਹਾਂਜੀ, ਹੁਣ ਥੱਲੇ ਵੀ ਦੇਖੋ ਤੁਸੀਂ, ਇੱਕ ਥੱਲੇ ਸ਼ਾਟ ਮਾਰ ਸਕਦੇ, ਇਹ ਪੈਰਾਂ ਦੇ ਵਿੱਚ ਦੇਖੋ।
ਜੀ ਹਾਂ, ਥੱਲੇ ਦਿਖਾਇਓ ਯਾਰ। ਬਾਈ ਆ ਥੱਲੇ ਦੇਖੋ ਤੇ ਪੈਰਾਂ 'ਚ ਦੇਖੋ ਕਿੰਨੀਆਂ ਉੱਗੀਆਂ ਨੇ, ਵਾਹ।
ਇਹ ਇਹਦਾ ਇਹ ਹੁੰਦਾ ਵੀ ਇੱਥੇ ਵੀ ਡਿੱਗ ਪਿਆ ਤੇ ਇਹਦੇ ਗੈਸ ਦੇ ਨਾਲ ਇਹ ਇੱਥੇ ਕੁਛ ਨਹੀਂ ਪਾਇਆ, ਰੂੜੀ ਵੀ ਨਹੀਂ ਪਾਈ, ਕੁਛ ਵੀ ਨਹੀਂ ਪਾਇਆ।
ਹਾਂਜੀ,
ਆਹ ਦੇਖੋ, ਉਸੇ ਤਰ੍ਹਾਂ ਹੀ ਵੈਸੇ ਹੀ ਪੈਰਾਂ 'ਚ ਉੱਗ ਰਹੀ ਹੈ ਇਹ, ਸਮੈਲ ਦੇ ਨਾਲ ਹੀ ਉੱਗਦੀ ਹੈ।
ਬਹੁਤ ਸੋਹਣੀ ਉੱਗੀ ਹੈ।
ਆਹ ਵੇਖੋ, ਆਹ ਦੇਖੋ, ਜਿੱਥੇ ਵੀ ਉਹਨੂੰ ਸਪਾਨ ਥੋੜਾ ਬਾਲਾ ਵੀ, ਜਿਸ ਤਰ੍ਹਾਂ ਦੁੱਧ ਤੇ ਹਾਂ ਦੁੱਧ ਤੇ ਜਾਗ ਲਾਈ ਦੀ ਨਾ, ਜਿੱਥੇ ਲੱਸੀ ਡੁੱਲ ਗਈ, ਇਹ ਸਮਝ ਲਓ ਉੱਥੇ ਹੀ ਮਤਲਬ ਉੱਗਦੀਆਂ ਪੈਰਾਂ 'ਚ।
ਅੱਛਾ ਜੀ, ਆਹ ਦੇਖੋ, ਆਹ ਵੀ ਉੱਗੀਆਂ ਨੇ ਭਾਜੀ, ਆਹ ਦੇਖੋ। ਹਾਂ, ਅੱਛਾ ਜੀ। ਭਾਜੀ, ਇਹਦੀ ਖਾਦ ਸਪਰੇਅ ਵੀ ਸਮਝਾਓ,
ਇਹਦੀ ਜੀ ਇਹਦੀ ਕੋਈ ਇਹਦੀ ਕੋਈ ਖਾਦ ਨਹੀਂ, ਇਹਨੂੰ ਕੋਈ ਆਪਾਂ ਖਾਦ ਨਹੀਂ ਪਾ ਸਕਦੇ, ਨਾ ਇਹਨੂੰ ਕੋਈ ਜ਼ਹਿਰੀਲੀ ਜ਼ਹਿਰੀਲੀ ਦਵਾਈ ਪਾ ਸਕਦੇ, ਕਿਉਂਕਿ ਸਿੱਧੀ ਸਾਡੇ ਬਰਤਨ 'ਚ ਜਾਣੀ, ਸਾਡੀ ਰਸੋਈ 'ਚ ਜਾਣੀ ਹੈ।
ਇਹਦੇ ਕਿੰਨੀਆਂ ਸਪਰੇਆਂ, ਕਿੰਨੀਆਂ? ਅੱਛਾ ਜੀ। ਜੀ, ਨਹੀਂ ਪਾਉਣੀ, ਨਹੀਂ ਪੈਣੀ। ਠੀਕ ਹੈ ਜੀ।
ਇਸ ਲਈ ਕੋਈ ਵੀ ਕਿਸਾਨ ਇਹਦੇ 'ਤੇ ਜਿਹੜਾ ਇਹ ਕੰਮ ਨਹੀਂ ਕਰਦਾ, ਨਾ ਕਰਨਾ ਹੀ ਚਾਹੀਦਾ।
ਜੀ, ਚਾਹੀਦਾ।
ਅਤੇ ਅੱਜ ਕੱਲ੍ਹ ਚੱਲਿਆ ਜੀ ਖੁੰਬ ਦੇ ਉੱਤੇ ਆਹ ਪਾਓ ਖੁੰਬ ਵੱਧ ਆਊਗੀ, ਪਰ ਨਹੀਂ, ਇਹਦੇ ਲਈ ਸਿਰਫ ਇਹਨੂੰ ਫੰਗਸ ਨਾ ਹੋਵੇ, ਪੰਦਰਾਂ ਦਿਨਾਂ ਦੇ ਵਿੱਚ ਇੱਕ ਸਪਰੇਅ ਮੱਛਰ ਦੀ ਅੰਦਰ ਮਾਰਨੀ ਪੈਂਦੀ ਆ, ਅਤੇ ਇੱਕ ਬਵਸਟਨ ਜਿਹੜੀ ਆ ਯੂ ਪੀ ਐਲ ਦੀ, ਉਹ ਤਾਂ ਮਾਰਨੀ ਪੈਂਦੀ ਵੀ ਜੇ ਨਾ ਮਾਰਾਂਗੇ ਇਹਦਾ ਰੰਗ ਬਦਲਣਾ ਸ਼ੁਰੂ ਹੋ ਜਾਊਗਾ, ਖਰਾਬ ਹੋ ਜਾਊਗਾ ਅਤੇ ਇਹਦੇ ਫੰਗਸ ਅੰਦਰ ਚਲ ਜਾਣਗੇ।
ਹੂੰ। ਕਿੰਨੇ ਦਿਨਾਂ ਬਾਅਦ ਮਾਰ?
ਪੰਦਰਾਂ ਦਿਨ 'ਚ ਇੱਕ ਵਾਰ।
ਅੱਛਾ ਜੀ, ਪੰਦਰਾਂ ਦਿਨਾਂ 'ਚ ਤੁਸੀਂ ਇੱਕ ਹੀ ਸਪਰੇਅ ਕਰਦੇ ਜਾਂ ਦੋ ਕਰਦੇ?
ਹਾਂਜੀ, ਪੰਦਰਾਂ ਦਿਨਾਂ 'ਚ ਇੱਕ ਇੱਕ ਸਪਰੇਅ ਕਰਨੀ ਹੈ, ਪੰਦਰਾਂ ਤੋਂ ਪੰਦਰਾਂ ਦਿਨ ਦੀ ਇੱਕ ਸਪਰੇਅ ਕਰਨੀ ਹੈ ਇਹਨੂੰ ਆਪਣਾ ਫੰਗਸ ਤੋਂ ਬਚਾਉਣ ਲਈ, ਕਿਉਂਕਿ ਇਹਦੇ ਤੇ ਅੰਦਰ ਕਈ ਤਰ੍ਹਾਂ ਦੇ ਮੱਛਰ ਆਉਂਦੇ ਆ, ਉਹ ਬਹਿੰਦੇ ਆ, ਮੱਖੀ ਵੀ ਆਉਂਦੀ ਆ, ਉਹ ਜਿਹੜੀ ਚੀਜ਼ ਆ ਉਹ ਉਹ ਫਿਰ ਫੰਗ ਛੱਡ ਜਾਂਦੀ ਆ ਆਪਣਾ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਅਤੇ ਯੂ ਪੀ ਐਲ ਦੀ ਦਵਾਈ ਬਹੁਤ ਵਧੀਆ ਵਾ,
ਜੀ।
ਐਮ ਪੈਂਤਾਲੀ ਮਿਕਸ ਹੁੰਦੀ ਉਹਦੇ ਵਿੱਚ, ਰੋਕੋ, ਹਾਂਜੀ, ਸਾਫ਼ ਦਵਾਈ ਨਾਲ ਉਹਦੇ ਹੁੰਦਾ ਉਹਦਾ ਮਿਸ਼ਰਣ, ਹਾਂਜੀ, ਤਾਂ ਉਹ ਇਹਨੂੰ ਉਡਾ ਦਿੰਦੀ ਆ।
ਤੁਸੀਂ ਉਹ ਵਰਤਦੇ? ਹੂੰ। ਆ ਜਾਓ ਭਾਈ। ਅੱਛਾ ਜੀ, ਠੀਕ ਹੈ ਜੀ। ਅੱਛਾ
ਫਿਰ ਇਹਦਾ ਪ੍ਰੋਸੀਜਰ ਜਿਸ ਤਰ੍ਹਾਂ ਮੈਂ ਬਾਂਸਾਂ ਦਾ ਸ਼ੈੱਡ ਤਿਆਰ ਕੀਤਾ ਹੈਗਾ, ਇਹ ਇਹਦਾ ਫਸਟ ਸਾਲ ਦੇ ਵਿੱਚ ਸਭ ਤੋਂ ਵੱਡਾ ਖਰਚਾ ਇਹੀ ਆ ਜੀ।
ਜੀ। ਇਹ ਭਾਜੀ ਕਿੰਨੇ ਏਰੀਏ 'ਚ ਪਹਿਲਾਂ ਇਹ ਸਮਝਾਇਓ ਮਾੜਾ ਜਿਹਾ, ਸਿਮਰਨ ਨਾਲ ਮਾਰਿਓ, ਦੇਖਿਓ ਕਿੰਨੇ ਕਿੰਨੇ ਏਰੀਏ 'ਚ ਪਹਿਲਾਂ ਇਹ ਦੱਸੋ।
ਇਹ ਮੇਰੇ ਕੋਲ ਸੱਤਰ ਬਾਈ ਆਪਣਾ ਸੱਤਰ ਬਾਈ ਸੱਤਰ ਦਾ ਹੈਗਾ ਜੀ ਇਹ ਸਾਰਾ ਇਹ ਬਣਾਇਆ।
ਇਹ ਸਾਰਾ ਆਪਾਂ ਬਣਾਇਆ ਸ਼ੈੱਡ ਬਣਾਈ ਹੈ।
ਹਾਂਜੀ, ਇਹ ਉਹ ਤੋਂ ਬਾਅਦ ਪਝੱਤਰ ਬਾਈ ਸੱਤਰ ਦਾ ਵਾ, ਕਿਉਂਕਿ ਚਾਰ ਫੁੱਟ ਦੀ ਅਸੀਂ ਗਲੀ ਛੱਡ ਦਿੱਤੀ ਇੱਧਰੋਂ ਲੰਘਣ ਲਈ, ਉੱਧਰੋਂ ਪੂਰਾ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚ ਮੈਂ ਆਪਣਾ ਡੇਢ ਸੌ ਢਾਈ ਸੌ ਕੁਇੰਟਲ ਤੂੜੀ ਪਾਈ ਹੈਗੀ ਆ।
ਢਾਈ ਸੌ ਕੁਇੰਟਲ
ਹਾਂ, ਮੇਰਾ ਇਹਦੇ 'ਤੇ ਕਿਉਂਕਿ ਮੈਂ ਬਾਂਸ ਸਾਰਾ ਲਿਆ ਅਤੇ ਸਾਰਾ ਕੁਝ ਪਹਿਲੀ ਵਾਰ ਕੀਤਾ, ਇਹਦੇ ਲਈ ਥੋੜ੍ਹਾ ਜਿਹਾ ਖਰਚਾ ਵਧਿਆ।
ਜੀ।
ਚਾਰ ਲੱਖ ਰੁਪਇਆ ਮੇਰਾ ਇੱਥੇ ਲੱਗਾ ਸੀ।
ਠੀਕ ਹੈ ਜੀ।
ਤਾਂ ਇਹ
ਤੋ ਇਹ ਸ਼ੈੱਡ ਬਣਾਉਣ ਤੇ ਚਾਰ ਲੱਖ ਖਰਚਾ,
ਇਹ ਨਹੀਂ, ਖੁੰਬ ਸਾਰਾ ਕੁਛ ਇਹਦੇ ਵਿੱਚ ਇਹਦੇ ਵਿੱਚ ਹਾਂਜੀ, ਇਹਦੇ ਵਿੱਚ ਸ਼ੈੱਡ ਦਾ ਵੀ ਖਰਚਾ, ਇਹਦੇ ਵਿੱਚ ਜਿਹੜੇ ਜਿੰਨਾ ਕੰਟਰੈਕਟ ਲਿਆ ਸੀ ਮੇਰੇ ਕੋਲ ਕੰਪੋਸਟ ਤਿਆਰ ਕਰਨ ਦਾ, ਉਹਨਾਂ ਦਾ ਵੀ ਖਰਚਾ, ਇਹਦੇ ਵਿੱਚ ਜੋ ਤੂੜੀ ਦੇ ਵਿੱਚ ਦਵਾਈਆਂ ਵਗੈਰਾ ਜਾਂ ਕੰਪੋਸਟ ਨੂੰ ਤਿਆਰ ਕਰਨ ਦਾ ਸਾਰਾ ਖਰਚਾ ਜੀ ਲਗਭਗ ਵਧੀਆ ਆ ਜੀ।
ਸਾਰਾ ਕੁਛ ਹੀ ਖਰਚਾ ਇੰਨੇ ਏਰੀਏ। ਹੂੰ ਹੂੰ ਜੀ ਜੀ ਹਾਂਜੀ ਹੂੰ
ਜੇ ਫਿਰ ਅਗਲੇ ਸਾਲ ਨੈਕਸਟ ਸਾਲ
ਭਾਜੀ ਲੇਬਰ ਕਿੰਨਾ ਖਰਚਾ ਆ?
ਲੇਬਰ ਵੇਖੋ, ਜੇ ਤੇ ਕਿਸੇ ਨੇ ਕਰਾਉਣਾ ਕੰਟਰੈਕਟ ਬੇਸ 'ਤੇ ਕਰਾਉਣਾ ਤਾਂ ਲੇਬਰ ਜਿਹੜੀ ਆ ਤੁਹਾਨੂੰ ਸਾਰਾ ਕੁਝ ਤਿਆਰ ਕਰਕੇ ਦਿੰਦੀ, ਵਿੱਚ ਹੀ ਸ਼ੈੱਡ, ਵਿੱਚ ਹੀ ਉਹਨਾਂ ਕੰਪੋਸਟ ਤਿਆਰ ਕਰਨੀ ਆ। ਜੇ ਕੋਈ ਬੰਦਾ ਚਾਹੁੰਦਾ ਉਹਦੇ ਵਿੱਚ ਲੇਬਰ ਆਪਣੇ ਆਪਣੇ ਪਿੰਡਾਂ ਦਾ ਹਿਸਾਬ ਹੁੰਦਾ, ਕੋਈ ਡੇਅਰੀ ਵਾਲੇ ਪਿੰਡ ਤੋਂ ਲੇਬਰ ਮਿਲਦੀ ਆ, ਜਿਹੜੇ ਕਿ ਬਹੁਤ ਐਕਸਪਰਟ ਬੰਦੇ ਆ ਉੱਥੇ ਦੇ, ਉਹ ਲਗਭਗ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਇਆ ਉਹਨਾਂ ਕੁਇੰਟਲ ਦਾ ਲੈ ਲੈਣਾ ਤੁਹਾਡੇ ਕੋਲ।
ਹੂੰ ਹੂੰ
ਉਹਨਾਂ ਹੀ ਉਹਨੂੰ ਸਾਰੀ ਤਿਆਰ ਕਰਕੇ ਦੇਣੀ ਆ ਕੰਪੋਸਟ, ਉਹਨਾਂ ਹੀ ਸਾਰਾ ਸ਼ੈੱਡ ਤਿਆਰ ਕਰਨਾ, ਉਹਨਾਂ ਹੀ ਜਿਹੜੀ ਆ ਰੂੜੀ ਉੱਤੇ ਜਿਹੜੀ ਅਸੀਂ ਪਾਈ ਕੇਸਿੰਗ ਪਾਈ ਉਹਨਾਂ ਹੀ ਕਰਨੀ ਹੈ।
ਹੂੰ ਓਕੇ।
ਉਹਨਾਂ ਸ਼ੈੱਡ ਬੰਨ੍ਹ ਕੇ ਸਾਰੇ ਬਿਲਕੁਲ ਸਾਰਾ ਚਾਰ ਪਾਸੇ ਬੰਨ੍ਹ ਕੇ ਅਤੇ ਸਿਰਫ ਸਾਡਾ ਕੰਮ ਮੁੜ ਕੇ ਤੜਾਈ 'ਤੇ ਸ਼ੁਰੂ ਹੁੰਦਾ, ਉਹ ਫਿਰ ਉਹ ਆਪਣਾ ਲੈ ਕੇ ਚਲ ਜਾਂਦੇ।
ਹੂੰ ਬਾਈ ਇਹਦੀ ਦੋ ਚੀਜ਼ਾਂ ਹੋਰ ਸਮਝਾਓ।
ਹਾਂਜੀ
ਪਹਿਲੀ ਚੀਜ਼ ਤੇ ਇਹਦੀ ਤੁਸੀਂ ਇੱਕ ਮੰਡੀ ਸਮਝਾਓ ਮੈਨੂੰ ਵੀ ਮੰਡੀ ਇਹਦੀ ਕਿੱਦਾਂ ਆ।
ਹਾਂਜੀ
ਹੁਣ ਆਪਾਂ ਉਗਾ ਤੇ ਲਈ ਕਿਸਾਨ ਨੇ, ਪਰ ਹੁਣ ਆਪਾਂ ਇਹਨੂੰ ਮੰਡੀ 'ਚ ਭੇਜਣਾ, ਕਿਉਂਕਿ ਅਲਟੀਮੇਟਲੀ ਸਾਡਾ ਇਹ ਇੱਕ ਮਤਲਬ ਇਹ ਪ੍ਰੋਡਕਟ ਆ, ਅਸੀਂ ਇਸ ਉਤਪਾਦ ਨੂੰ ਮੰਡੀ 'ਚ ਕਿੱਦਾਂ ਵੇਚਣਾ ਆ।
ਹਾਂਜੀ ਹਾਂਜੀ ਹਾਂਜੀ
ਕਿਸਾਨ ਦੀ ਜ਼ਿੰਮੇਵਾਰੀ ਉਤਪਾਦ ਤਿਆਰ ਕਰਨ ਤੱਕ ਤੇ ਇਹਦੇ ਵਿੱਚ ਖਤਮ ਨਹੀਂ ਹੁੰਦੀ, ਹਨਾ?
ਹਾਂਜੀ।
ਇਹਨੂੰ ਕਿੱਦਾਂ ਕਰਨਾ ਆ ਫਿਰ ਆਪਾਂ?
ਪਹਿਲਾਂ ਜਿਹੜੀ ਖੁੰਬ ਸੀ ਨਾ, ਜਦੋਂ ਅੱਜ ਤੋਂ ਪੱਚੀ ਸਾਲ ਤੀਹ ਸਾਲ ਪਹਿਲਾਂ ਬੀਜਦੇ ਸਾਂ, ਉਦੋਂ ਇਹਦਾ ਮੰਡੀਕਰਨ ਥੋੜ੍ਹਾ ਔਖਾ ਸੀ।
ਹੂੰ ਹੂੰ
ਉਦੋਂ ਇਹਦੀ ਆਪਣੀ ਥੋੜ੍ਹਾ ਲਾਗਤ ਵੀ ਘੱਟ ਸੀਗੀ ਅਤੇ ਇੰਨੀ ਵੱਡੀ ਪੱਧਰ 'ਤੇ ਕੋਈ ਲਗਾਉਂਦਾ ਵੀ ਨਹੀਂ ਸੀ। ਉਦੋਂ ਉਹਨਾਂ ਦਿਨਾਂ ਦੇ ਵਿੱਚ ਛੋਟੇ ਛੋਟੇ ਹਾਲਾਂ 'ਚ ਲਗਾਈ ਜਾਂਦੀ ਸੀ ਅਤੇ ਆਪਣਾ ਵੀਹ ਕੁ ਰੁਪਏ ਕਿੱਲੋ ਹੁੰਦੀ ਸੀ। ਤਾਂ ਹੁਣ ਇਹ ਲਗਭਗ ਇੱਕ ਸੌ ਰੁਪਏ ਕਿੱਲੋ ਤੋਂ ਇੱਕ ਸੌ ਪੱਚੀ ਰੁਪਏ ਕਿੱਲੋ ਵਿਕਦੀ ਆ।
ਹੂੰ
ਅੱਜ ਕੱਲ੍ਹ ਜਿਹੜੀ ਆ ਅੱਸੀ ਤੋਂ ਥੱਲੇ ਤੇ ਵਿਕਣੀ ਨਹੀਂ ਇਹ, ਕਿਉਂਕਿ ਇਹ ਇਹ ਹਰ ਸ਼ਾਦੀ ਦੇ ਵਿੱਚ, ਹਰ ਹੋਟਲ 'ਚ ਹਰ ਫੰਕਸ਼ਨ ਦੇ ਉੱਤੇ ਖੁੰਬ ਦੀ ਡਿਮਾਂਡ ਹੈ।
ਨਹੀਂ ਵੀ
ਲਗਭਗ ਹਰ ਰੇਹੜੀ ਦੇ ਉੱਤੇ, ਮੰਡੀ ਦੇ ਵਿੱਚ, ਹਰ ਦੁਕਾਨ ਦੇ ਉੱਤੇ ਤੁਹਾਨੂੰ ਅੱਜ ਕੱਲ੍ਹ ਖੁੰਬ ਨਜ਼ਰ ਜ਼ਰੂਰ ਆਏਗੀ।
ਪੁੜੀਆਂ 'ਚ ਵਿਕਦੀ ਭਾਜੀ, ਏਡੇ ਏਡੀਆਂ ਪੈਕਟਾਂ 'ਚ ਲੈਂਦੇ ਯਾਰ ਆਪਾਂ ਤਾਂ।
ਹਾਂਜੀ, ਪੁੜੀਆਂ 'ਚ ਵਿਕਦੀ ਆ। ਮਤਲਬ ਇਹ ਆ ਵੀ ਇਹ ਸੋਨਾ ਹੈ, ਚਿੱਟਾ ਸੋਨਾ ਹੈ ਜੀ।
ਅੱਛਾ ਜੀ,
ਜੇਕਰ ਤੁਸੀਂ ਇਸ ਸੋਨੇ ਦੀ ਸੰਭਾਲ ਕਰ ਸਕੋ। ਬਾਕੀ ਮਿਹਨਤ ਕਰਨਾ ਬੰਦੇ ਦਾ ਫਰਜ਼ ਹੁੰਦਾ, ਫਲ ਤੇ ਉਹ ਕੁਦਰਤ ਨੇ ਦੇਣਾ ਹੁੰਦਾ।
ਬਿਲਕੁਲ
ਸੋ ਅਸੀਂ ਕੀਤੀ ਆ, ਸਾਨੂੰ ਮੇਰੇ ਆਸ ਤੋਂ ਇਹ ਜਿਹੜੀ ਵੱਧ ਹੋਈ ਤੇ ਇਹ ਵਧੀਆ। ਬਾਹਰ ਮੇਰੇ ਜੀਜਾ ਜੀ ਰਣਜੀਤ ਸਿੰਘ ਸ਼ਾਹ ਕਲੇਰ ਸਾਹਿਬ ਖੜ੍ਹੇ ਆ ਤੇ ਮੇਰੇ ਬੜੇ ਪਿਆਰੇ ਭਰਾ, ਇਹਨਾਂ ਦੇ ਛੋਟੇ ਭਰਾ ਵਾ, ਉਹਨਾਂ ਵੀ ਮੇਰਾ ਹੌਸਲਾ, ਕੁਲਦੀਪ ਸਿੰਘ ਕੈਨੇਡਾ ਬੈਠੇ ਆ।
ਸਰਦਾਰ ਰਣਜੀਤ ਸਿੰਘ ਨੇ ਜੀ, ਜੀ ਜੀ ਜੀ, ਠੀਕ ਹੈ ਜੀ।
ਇਹ ਸਾਰਾ ਸਮਝ ਲਓ ਵੀ ਸਪੋਰਟ ਉਹਨਾਂ ਦੀ ਸਾਰੀ, ਤੇ ਇਹ ਆਪਾਂ ਇੱਥੇ ਕਾਰਜ ਕੀਤਾ ਵਾ।
ਸਪੋਰਟ ਬਹੁਤ ਕੀਤੀ ਬਾਈ ਹੁਣਾਂ ਨੇ। ਓਕੇ ਜੀ।
ਤੇ ਬਾਕੀ ਕੋਸ਼ਿਸ਼ ਕਰਾਂਗੇ ਵੀ ਇਸ ਨੂੰ ਜਿਹੜਾ ਇੱਕ ਜੰਗੀ ਪੱਧਰ ਦੇ ਉੱਤੇ ਅੱਗੇ ਲੈ ਕੇ ਚੱਲੀਏ।
ਬਾਈ ਕਿਸਾਨ ਇਹ ਜਾਣਨਾ ਚਾਹੂਗਾ, ਜਿਸ ਬੰਦੇ ਨੇ ਇਹਨੂੰ ਪ੍ਰੋਡਕਸ਼ਨ ਦੇ ਤੌਰ ਤੇ ਵਰਤਣਾ ਆ, ਉਹ ਇਹ ਜਾਣਨਾ ਚਾਹੂਗਾ ਵੀ ਸੱਤਰ ਬਾਏ ਸੱਤਰ ਚੋਂ ਮੰਨ ਲਓ ਆਪਾਂ ਪੂਰੀ ਮਿਹਨਤ ਕੀਤੀ, ਟ੍ਰੇਨਿੰਗ ਵੀ ਲੈ ਲਈ, ਤਾਂ ਉਹਨੂੰ ਮੁਨਾਫਾ ਕੀ ਹੋ ਸਕਦਾ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਘੱਟੋ ਘੱਟ ਮੁਨਾਫਾ ਇਹ 'ਚ ਪੈਂਤੀ ਪਰਸੈਂਟ ਤਾਂ ਹੈਗਾ ਹੀ ਆ।
ਚਾਰ ਚਾਰ ਲੱਖ ਆਪਣਾ ਖਰਚਾ ਹੋ ਗਿਆ ਜੀ, ਮੁਨਾਫਾ ਕਿੰਨਾ ਜਾ
ਹਾਂਜੀ, ਚਾਰ ਲੱਖ ਖਰਚਾ ਹੋ ਗਿਆ। ਵੇਖੋ ਜੇ ਤੇ ਜਿਸ ਤਰ੍ਹਾਂ ਮੇਰੀ ਇਹ ਖੁੰਬ ਨਿਕਲ ਰਹੀ ਆ, ਇਹਦਾ ਬਹੁਤ ਸਾਰਾ ਕਾਰਨ ਹੈਗਾ ਵਾ ਮੰਡੀ ਦੀ ਰੇਟ ਦੇ ਉੱਤੇ ਡਿਪੈਂਡਡ ਹੈਗਾ।
ਜੀ,
ਜੇ ਮੰਨ ਲਓ ਅੱਸੀ ਤੋਂ ਸੌ ਰੁਪਏ ਵੇਚਦੇ ਤੇ ਫਿਰ ਪੰਜਾਹ ਪਰਸੈਂਟ ਹੀ ਹੈਗਾ, ਚਾਰ ਦਾ ਅੱਠ ਦਸ ਵੀ ਆ ਸਕਦਾ ਆ ਸਕਦਾ।
ਹੂੰ ਆ ਸਕਦਾ ਪੰਜਾਂ ਛੇ ਮਹੀਨਿਆਂ 'ਚ,
ਨਾ ਨਾ ਪੰਜ ਛੇ ਮਹੀਨੇ ਜੀ, ਚਾਰ ਮਹੀਨੇ ਦੀ ਖੇਤੀ 'ਚ, ਚਾਰ ਮਹੀਨੇ ਦੀ ਖੇਤੀ 'ਚ।
ਚੌਂ ਮਹੀਨਿਆਂ ਦੀ ਖੇਤੀ 'ਚ
ਹਾਂ, ਪਰ ਇਹਦੇ ਲਈ ਟ੍ਰੇਨਿੰਗ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਜ਼ਰੂਰੀ ਹੈ।
ਇਹ ਨੁਕਸਾਨ ਵੀ ਕਰ ਸਕਦੀ ਆ, ਪਤਾ ਨਹੀਂ ਕਿਹੜੇ ਵੇਲੇ ਤੇ ਫੰਗਸ ਪੈਦਾ ਹੋ ਜਾਣੀ ਆ।
ਹੂੰ
ਤਾਂ ਸੋ ਇਹਨੂੰ ਇੱਕ ਇਹ ਜਿਸ ਤਰ੍ਹਾਂ ਜੰਮਦੇ ਬੱਚੇ ਦਾ ਖਿਆਲ ਰੱਖਣਾ ਪੈਂਦਾ ਨਾ ਮਾਂ ਨੂੰ, ਉਸੇ ਤਰ੍ਹਾਂ ਹੀ ਇਹਦਾ ਖਿਆਲ ਰੱਖਣਾ ਪੈਂਦਾ।
ਜੀ,
ਇਹਦੇ ਲਈ ਤੁਹਾਨੂੰ ਆਪਣੀਆਂ ਰਿਸ਼ਤੇਦਾਰੀਆਂ ਤੋਂ ਵੀ ਕਈ ਵਾਰ ਛੱਡਣੀਆਂ ਪੈਂਦੀਆਂ। ਦੋ ਤਿੰਨ ਮਹੀਨੇ ਦਾ ਤੁਹਾਡਾ ਇਹ ਪ੍ਰੋਸੀਜਰ ਚੱਲੂਗਾ ਵੀ ਤੁਸੀਂ, ਹਾਂ, ਤੁਸੀਂ ਸੋਚਣਾ ਨਹੀਂ ਵੀ ਮੈਂ ਸੌਣਾ ਵੀ ਆ, ਸੌਣਾ ਭੁੱਲ ਜਾਓ।
ਬੰਨਣਾ ਜਾਣੀ ਵੱਜ ਜਾਂਦਾ ਬੰਦਾ ਇਹ। ਹਾਂ, ਅੱਛਾ ਜੀ, ਉਹ ਓਏ ਹੋਏ ਹੋਏ, ਅੱਛਾ ਜੀ,
ਹਾਂਜੀ, ਕਿਉਂਕਿ ਇਸ ਵਕਤ ਮੈਂ ਵੀ ਇਹ ਕੰਮ ਕਰ ਰਿਹਾ, ਮੈਂ ਹੱਥੀਂ ਕਾਰਜ ਕਰਦਾ ਲਗਭਗ ਸਾਰਾ ਹੀ।
ਅੱਛਾ ਜੀ, ਤੁਸੀਂ ਖੁਦ ਮਿਹਨਤ ਕਰਦੇ ਆਪ?
ਹਾਂ, ਲੇਬਰ ਲੱਗਦੀ ਮੇਰੇ ਇੱਥੇ ਛੇ ਸੱਤ ਜਾਣੀਆਂ ਇਹਨੂੰ ਤੋੜਦੀਆਂ ਲਗਭਗ ਪਿਛਲੇ ਦੋ ਤਿੰਨ ਮਹੀਨੇ ਤੋਂ, ਜਦੋਂ ਦੀ ਮੈਂ ਖੁੰਬ ਤਿਆਰ ਕਰ ਰਿਹਾ।
ਅੱਛਾ, ਹੂੰ ਠੀਕ ਹੈ, ਛੇ ਸੱਤ ਭੈਣਾਂ ਤੁਹਾਨੂੰ ਹੈਲਪ ਕਰਦੀਆਂ ਨੇ।
ਹਾਂ, ਉਹ ਇੱਥੇ ਲੇਬਰ ਪੱਕੀ ਆ।
ਅੱਛਾ
ਜਿਸ ਤਰ੍ਹਾਂ ਮੈਂ ਖੀਰੇ ਲਾਏ, ਮਟਰ ਲਾਏ, ਜਾਂ ਇਹਨੂੰ ਖੁੰਬ ਦੀ ਖੇਤੀ ਤੋਂ ਡੇਢ ਮਹੀਨੇ ਤੋਂ ਇੱਥੇ ਆ ਰਹੀਆਂ, ਹੁਣ ਤਿੰਨ ਮਹੀਨੇ ਉਹਨਾਂ ਪੱਕੀਆਂ ਚੱਲਣਾ ਮੇਰੇ ਕੋਲ।
ਜੀ, ਹੂੰ ਜੀ ਜੀ, ਹੂੰ
ਦਸ ਜਣੇ ਦਾ ਰੁਜ਼ਗਾਰ ਇਹ ਲਾਗੇ ਲੋਕਾਂ ਨੂੰ ਵੀ ਮਿਲਦਾ।
ਮਿਲ ਰਿਹਾ ਦਸ ਬਹੁਤ
ਹਾਂਜੀ, ਮੈਂ ਦਸ ਬੰਦਿਆਂ ਨੂੰ ਰੁਜ਼ਗਾਰ ਦੇ ਰਿਹਾ।
Very good. ਛੋਟੇ ਜਿਹੇ ਇੱਕ ਟਰਾਇਲ ਵਜੋਂ ਇੱਕ ਇੱਕ ਜਿਹਨੂੰ ਕਹਿੰਦੇ ਵੀ ਆਪਾਂ ਇੱਕ ਐਕਸਪੈਰੀਮੈਂਟ ਕਰੀਏ ਯਾਰ, ਹਨਾ, ਤੇ ਤਜਰਬਾ ਪ੍ਰਯੋਗ ਕਿੱਥੋਂ ਸ਼ੁਰੂ ਕਰੀਏ, ਕਿੰਨੇ ਤੋਂ ਸ਼ੁਰੂ ਕਰੀਏ?
ਹਾਂਜੀ ਹਾਂਜੀ ਹਾਂਜੀ। ਪ੍ਰਯੋਗ ਵੇਖੋ, ਜੇ ਪੰਜਾਹ ਕੁਇੰਟਲ ਤੋਂ ਥੱਲੇ ਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ ਜੀ, ਤੇ ਬੰਦ, ਕਿਉਂਕਿ ਮਿਹਨਤ ਇਹਨੇ ਲੈਣੀ ਲੈਣੀ ਆ, ਮੰਗਣੀ ਆ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ,
ਤੇ ਜੇ ਤੁਸੀਂ ਦਸ ਕੁਇੰਟਲ ਲਾਓਗੇ ਤਾਂ ਵੀ ਤੁਹਾਡੀ ਉਨੀ ਮਿਹਨਤ ਆ, ਪੰਜਾਹ ਲਾਓਗੇ ਤਾਂ ਵੀ ਉਨੀ ਮਿਹਨਤ ਆ।
ਹੂੰ
ਪੰਜਾਹ ਦੇ ਵਿੱਚ ਤੁਹਾਡਾ ਕੋਈ ਮਤਲਬ ਐਡਾ ਨੁਕਸਾਨ ਵੀ ਨਹੀਂ ਹੈਗਾ।
ਤੇ ਜੇ ਫਾਇਦਾ ਹੋ ਗਿਆ ਤੇ ਮੰਨ ਲਓ ਵੀ ਤੁਸੀਂ ਜਿਹੜਾ ਜਿੰਨੀ ਇੱਕ ਬੰਦਾ ਚਾਰ ਕਿੱਲੇ ਚੋਂ ਕਮਾਈ ਸਾਲ 'ਚ ਕੱਢਦਾ, ਉਨੀ ਤਿੰਨ ਮਹੀਨੇ 'ਚ ਕੱਢ ਸਕਦਾ।
ਤਿੰਨ ਮਹੀਨੇ 'ਚ ਕੱਢ ਤੇ ਇਹਨੂੰ ਫਿਰ ਭਾਜੀ ਜੇ ਕੋਈ ਕਰਨਾ ਚਾਹਵੇ, ਮੰਨ ਲਓ ਕਿਸਾਨ ਵੀਰ ਤੁਹਾਡੇ ਨਾਲ ਗੱਲ ਕਰ ਸਕਦਾ, ਤੁਸੀਂ ਕਰ ਦਿਓਗੇ ਗਾਈਡ ਮਾੜਾ ਮੋਟਾ?
ਹਾਂਜੀ, ਕੱਢ ਸਕਦਾ। ਹਾਂਜੀ ਜੀ, ਬਿਲਕੁਲ ਕਰ ਸਕਦੇ ਆ, ਕਿਉਂਕਿ ਅਸੀਂ ਕਿਸਾਨ ਆ, ਕਿਸਾਨ ਦੇ ਦੁੱਖ ਦਰਦ ਨੂੰ ਸਮਝਦੇ ਆ।
ਜੀ ਜੀ
ਛੋਟੇ ਕਿਸਾਨ ਕੋਈ ਗੱਲ ਵੀ ਮੇਰੇ ਨਾਲ ਕਰਦੇ ਆ ਤੇ ਆਪਾਂ ਨੂੰ ਤਾਂ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣੇ ਕੋਲ ਇਹਦੇ ਬਾਰੇ ਪੁੱਛਦਾ ਆ ਕੇ।
ਜੀ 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 ਜੀ।
ਤੇ ਹਰ ਬੰਦੇ ਨੂੰ ਅਸੀਂ ਵੇਖਣੇ ਚਾਹੁੰਦੇ ਹਾਂ ਵੀ ਅੱਗੇ ਵਧੇ, ਤਾਂ ਇਹ ਚੀਜ਼ਾਂ ਸਾਡੇ ਅੰਦਰ, ਕਿਸਾਨ ਦੇ ਅੰਦਰ ਤੇ ਹੁੰਦੀਆਂ ਹੁੰਦੀਆਂ ਜੀ।
ਹੂੰ ਜੀ।
ਬਾਕੀ ਸਾਡੀ ਭੈਣ ਆ ਮੇਰੀ ਹਰਪ੍ਰੀਤ, ਅਸੀਂ ਸਾਰੇ ਹੁਣ ਇੱਥੇ ਇਕੱਠੇ ਹੋ ਕੇ ਸਾਰਾ ਕੰਮ ਕਰ ਰਹੇ ਹਾਂ, ਸੰਭਾਲ ਰਹੇ ਹਾਂ
ਜੀ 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 ਜੀ। ਸੋ ਜਿਹੜੇ ਵੀ ਕਿਸਾਨ ਭਰਾ ਇਸ ਖੇਤੀ 'ਚ ਇੰਟਰਸਟਡ ਹੋਣ, ਉਹ ਸਰਦਾਰ ਯੁੱਧਵੀਰ ਸਿੰਘ ਹੁਣਾਂ ਨੂੰ ਪਿੰਡ ਨੁੱਸੀ ਵਿਖੇ ਇਹਨਾਂ ਦੇ ਇੱਥੇ ਫਾਰਮ ਤੇ ਆ ਸਕਦੇ ਨੇ, ਦੇਖ ਸਕਦੇ ਨੇ।
ਹੂੰ।
ਨੰਬਰ ਮੈਂ ਥੱਲੇ ਦੇ ਦਿੱਤਾ ਇਹਨਾਂ ਦਾ, ਔਰ ਤੁਸੀਂ ਜੋ ਵੀ ਜਾਣਕਾਰੀ ਲੈਣੀ ਚਾਹੋ ਇਸ ਇੱਥੇ ਫੋਨ ਕਰ ਲਓ, ਇਹ ਤੁਹਾਨੂੰ ਜਾਣਕਾਰੀ ਵੀ ਦੇਣਗੇ ਤੇ ਨਾਲ ਇਹਨਾਂ ਦੀ ਸਲਾਹ ਜਿਹੜੀ ਐਕਸਪਰਟ ਰਾਏ ਆ, ਕਿਉਂਕਿ ਬਹੁਤ ਸਾਲ ਹੋ ਗਏ ਇਹਨਾਂ ਕੰਮਾਂ 'ਚ ਪਿਆ ਨੂੰ, ਤੋ ਇਹ ਤੁਹਾਨੂੰ ਇਹ ਵੀ ਸਲਾਹ ਵੀ ਦੇ ਦੇਣਗੇ। ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਅਸੀਂ ਜਿੱਥੇ ਖੜੇ ਆ ਉਹ ਇਸ ਤਰ੍ਹਾਂ ਇਹ ਬਾਕਮਾਲ ਚੀਜ਼ ਆ। ਮੇਰੇ ਲਈ ਜ਼ਿੰਦਗੀ ਦਾ ਪਹਿਲਾ ਤਜਰਬਾ ਆ ਇਸ ਤਰ੍ਹਾਂ ਦੇਖਣਾ ਵੀ ਖੇਤੀ ਇੱਦਾਂ ਵੀ ਹੁੰਦੀ ਹੈ। ਜੇ ਥਾਂ ਥੋੜਾ ਆ, ਇਹਦਾ ਮਤਲਬ ਇਹ ਨਹੀਂ ਵੀ ਉੱਥੇ ਇਨੋਵੇਟਿਵ ਆਈਡੀਆ ਹੋਵੇ ਤੇ ਕਮਾਲ ਹੋ ਸਕਦਾ।
ਹਾਂਜੀ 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 ਬਿਲਕੁਲ ਜੀ। ਤੁਸੀਂ ਸੋਚ ਲਓ ਵੀ ਤੁਸੀਂ ਖੁੰਬ ਦੀ ਖੇਤੀ ਦੇ ਵਿੱਚ ਸੋਚ ਲਓ ਤੁਸੀਂ ਦਸ ਵੀਹ ਕਿੱਲੇ ਦੇ ਮਾਲਕ ਹੈਗੇ ਜੀ, ਜੇਕਰ ਤੁਸੀਂ ਇੰਨੇ ਕੁ ਏਰੀਏ 'ਚ।
ਅੱਛਾ ਜੀ, ਇੰਨੇ ਕੁ ਏਰੀਏ 'ਚ।
ਹਾਂਜੀ, ਤਾਂ ਜੇਕਰ ਕੁਦਰਤ ਦੀ ਕੋਈ ਕਰੋਪੀ ਨਾ ਆਵੇ ਤੇ ਬਾਕੀ ਮਿਹਨਤ ਇਹਦੇ ਤੇ ਜ਼ਰੂਰੀ ਆ।
ਕਿਆ ਬਾਤ, ਵਾਹਿਗੁਰੂ।
ਸੋਣਾ ਭੁੱਲ ਜਾਈਦਾ ਦੋ ਤਿੰਨ ਮਹੀਨੇ ਲਈ।
ਸੌਂਦੇ ਨਹੀਂ ਫਿਰ?
ਨਹੀਂ, ਮੈਂ ਵੇਖੋ ਜੀ, ਇਹ ਗੱਲ ਸੱਚੀ ਆ ਵੀ ਇੱਥੇ ਹੁਣ ਤੜਾਈ ਸ਼ੁਰੂ ਹੋ ਜਾਣੀ ਹੈ, ਇਹ ਇੱਕ ਵਜੇ ਲੇਟ ਹੋ ਗਿਆ ਥੋੜ੍ਹਾ ਜਿਹਾ ਕੰਮ, ਫਿਰ ਵੀ ਇਹ ਤੋੜ ਤੋੜ ਤੇ ਮੈਨੂੰ ਸਾਢੇ ਬਾਰਾਂ ਵੱਜ ਜਾਣੇ ਆ ਇਹਨੂੰ ਸਾਫ਼ ਸੂਫ ਕਰਦੇ ਆ।
ਅੱਛਾ ਜੀ, ਅੱਛਾ ਜੀ। ਰਾਤ ਦੇ ਰਾਤ ਦੇ ਪੈਕਟਾਂ 'ਚ ਵੀ ਆਪ ਹੀ ਪੈਕ ਕਰਦੇ ਹੋ?
ਹਾਂ, ਸਾਢੇ ਬਾਰਾਂ। ਪੈਕਟਾਂ 'ਚ ਮੈਂ ਕੋਲ ਖੜਨਾ ਪੈਂਦਾ ਵਾ, ਚਲੋ ਮੈਂ ਵੀ ਕਰਾ ਦਿੰਦਾ ਮਦਦ, ਸਾਰੇ ਲੱਗੇ ਹੁੰਦੇ ਆ, ਲੇਬਰ ਕਰਦੀ ਆ, ਪਰ ਮੈਂ ਕੋਲ ਖਲੋ ਕੇ।
ਅੱਛਾ ਜੀ। ਉਹ ਛੋਟੀਆਂ ਛੋਟੀਆਂ ਪੁੜੀਆਂ ਜਿਹੀਆਂ ਜਿਹੜੀਆਂ ਦੁਕਾਨਾਂ ਤੋਂ ਲਈਦੀਆਂ ਸਬਜ਼ੀ ਵਾਲੀਆਂ ਤੋਂ ਨਾ ਉਹ।
ਹਾਂ ਹਾਂਜੀ ਹਾਂਜੀ, ਉਹਦੇ ਵਿੱਚ ਹੀ ਪੈਕ ਹੋਣੀ ਸਾਰੀ ਇਹ।
ਅੱਛਾ ਜੀ।
ਜਿੰਨਾ ਚਿਰ ਪੈਕ ਨਹੀਂ ਓਨਾ ਚਿਰ ਮੈਂ ਸੌ ਨਹੀਂ ਸਕਦਾ।
ਓਕੇ।
ਕੋਈ ਵੀ ਨਹੀਂ ਸੌਂਦੇ, ਪਰਿਵਾਰ ਦਾ ਕੋਈ ਜੀਅ ਵੀ ਨਹੀਂ ਸੌਂਦਾ।
ਨਹੀਂ ਸੌਂਦਾ। ਓਏ ਹੋਏ।
ਤਾਂ ਉਸ ਤੋਂ ਬਾਅਦ ਫਿਰ ਇਹ ਇੱਕ ਅਲਾਰਮ ਹੁੰਦਾ ਦਿਮਾਗ 'ਚ ਵੀ ਇਹਨੂੰ ਸਵੇਰੇ ਚਾਰ ਵਜੇ ਮੰਡੀ 'ਚ ਖੜਨਾ।
ਅੱਛਾ ਜੀ।
ਫਿਰ ਭਾਵੇਂ ਇੱਕ ਵਜੇ ਸੋਈਏ, ਭਾਵੇਂ ਦਸ ਵਜੇ ਸੋਈਏ, ਉੱਠਣਾ ਤਿੰਨ ਵਜੇ ਹੀ ਆ।
ਤਿੰਨ ਵਜੇ।
ਤਿੰਨ ਵਜੇ ਉੱਠ ਕੇ ਫਿਰ ਲੈ ਕੇ ਰੱਬ ਦਾ ਨਾਂ ਤੇ ਮੰਡੀ ਨੂੰ ਚਲ ਜਾਈਦਾ।
ਓਏ ਹੋਏ।
ਉੱਥੇ ਫਿਰ ਉੱਥੇ ਕਮਿਸ਼ਨ ਏਜੰਟ ਬੈਠੇ ਹੈਗੇ ਆ, ਤਾਂ ਕੁਝ ਉਹਨਾਂ ਦੇ ਰਾਹੀਂ ਵੇਚ ਲਈਦੀ, ਜਿਹੜੀ ਉਹਨਾਂ ਦੇ ਰਾਹੀਂ ਵੇਚ ਲਈ, ਉਹਨਾਂ ਨੂੰ ਮਤਲਬ ਸਮਝ ਲਓ ਕਿੱਲੋ ਦੇ ਪੰਜ ਰੁਪਈਏ ਉਹਨਾਂ ਨੂੰ ਦੇਣੇ ਪੈਂਦੇ ਆ, ਤੇ ਜਿਹੜੀ ਆਪ ਵੇਚ ਲਈਦੀ ਉਹ 'ਚ ਆਪ ਬਚਦੇ ਆ। ਲਗਭਗ ਅੱਧੀ ਖੁੰਬ ਮੈਂ ਆਪ ਖੜ ਕੇ ਵੇਚ ਲੈਂਦਾ ਉੱਥੇ ਖਲੋ ਕੇ।
ਹੂੰ
ਜਿਹੜੀ ਮੈਂ ਖਲੋ ਕੇ ਵੇਚ ਲੈਂਦਾ ਉਹ ਮੈਂ ਨੱਬੇ ਰੁਪਏ ਵੇਚ ਲੈਂਦਾ, ਪਚਾਨਵੇਂ ਵੇਚ ਲੈਂਦਾ। ਜਿਹੜੀ ਮੈਂ ਆੜ੍ਹਤੀ ਦੇ ਸਿਰ 'ਤੇ ਛੱਡ ਦਿੰਦਾ ਉਹਦੇ ਮੈਨੂੰ ਪਝੱਤਰ ਵੀ ਮਿਲਦੇ, ਉਹਦੇ ਮੈਨੂੰ ਸੱਤਰ ਵੀ ਮਿਲਦੇ, ਉਹਦੇ ਮੈਨੂੰ ਅੱਸੀ ਵੀ ਮਿਲਦੇ ਆ।
ਹੂੰ
ਸੋ ਇਹ ਆ ਵੀ ਸਟੈਂਡ ਹੋਣਾ ਪੈਂਦਾ ਤੇ ਜੇ ਮਿਹਨਤ ਹੈ ਤੇ ਪਰ ਇਹ ਵੀ ਗੱਲ ਹੈਗੀ ਵੀ ਸਾਰੀ ਖੁੰਬ ਵੇਚਣਾ, ਕਿਉਂਕਿ ਹੋਰ ਵੀ ਪਿੱਛੇ ਵੀ ਕੰਮ ਹੁੰਦੇ ਆ, ਇਸ ਕਰਕੇ ਇਹਨੂੰ ਜ਼ਿਆਦਾ ਜ਼ਿਆਦਾ ਕੰਮ ਏਜੰਟ ਦੇ ਥਰੂ ਹੀ ਹੁੰਦਾ ਮਾਰਕੀਟ 'ਚ।
ਥੋੜੀ ਮਿਹਨਤ ਹੈ, ਮਤਲਬ ਇਹ ਕਣਕ ਝੋਨੇ ਵਾਲੇ ਸਿਸਟਮ ਚੋਂ ਨਿਕਲਣਾ ਤੇ ਮਿਹਨਤ। ਹੂੰ। ਹਾਂ, ਘਰੇਲੂ ਜ਼ਿੰਮੇਵਾਰੀਆਂ। ਹੂੰ
ਤੇ ਕੋਈ ਮੈਂ ਇਕੱਲਾ ਨਹੀਂ ਕਰ ਰਿਹਾ, ਪੰਜਾਬ ਇਸ ਵਕਤ ਖੁੰਬ ਦੀ ਖੇਤੀ 'ਚ ਬਹੁਤ ਅੱਗੇ ਜਾ ਰਿਹਾ ਵਾ, ਬਹੁਤ ਸਾਰੇ ਕਿਸਾਨ ਇਹਦੇ ਵਿੱਚ ਰੁੱਝੇ ਹੋਏ ਆ।
ਹੂੰ
ਡੇਰੀਵਾਲ ਪਿੰਡ ਤੋਂ ਮੇਰਾ ਮਿੱਤਰ ਆਪਣਾ ਦਿਲਬਾਗ, ਜਿਹਦੇ ਨਾਲ ਮੈਂ ਸ਼ੁਰੂ ਕੀਤਾ ਸੀ, ਹੁਣ ਵੀ ਉਹਨੇ ਮੈਨੂੰ ਗਾਈਡ ਕੀਤਾ ਔਰ ਬਹੁਤ ਵਧੀਆ ਮਿੱਤਰ ਆ ਮੇਰਾ, ਤੇ ਮੈਂ ਇਹਦੇ ਤੇ ਬਿਲਕੁਲ ਇਹਨੂੰ ਇਹਦੇ ਲਈ ਡੈਡੀਕੇਟ ਹੋਇਆ ਪੂਰਾ ਦਾ ਪੂਰਾ।
ਹੂੰ। ਉਹ ਵਾਹ,
ਤਾਂ ਹੁਣ ਇਹਨੇ ਆਪਣੇ ਪੂਰੇ ਭਰ ਜੋਬਨ ਦੇ ਉੱਤੇ ਹੈਗੀ ਆ ਤੇ ਇਸ ਤੋਂ ਵੱਧ ਤੇ ਆ ਨਹੀਂ ਸਕਦੀ ਇਹ ਬੈੱਡ ਤੇ।
ਬਹੁਤ ਬਹੁਤ ਮਿਹਨਤ ਹੈ ਤਾਂ। ਓਕੇ, ਆ ਜਿੰਨੀ ਹੋਈ।
ਹਾਂਜੀ ਹਾਂਜੀ, ਇਸ ਤੋਂ ਵੱਧ ਨਹੀਂ ਆ ਸਕਦੀ, ਇਹ ਇਹ ਹੰਡਰਡ ਪਰਸੈਂਟ ਹੈ ਜੀ।
ਅੱਛਾ ਜੀ, ਵਾਹ, ਕਿਆ ਬਾਤ।
ਹਾਂਜੀ ਹਾਂਜੀ।
ਸੋ ਨੰਬਰ ਫਲੈਸ਼ ਕਰ ਰਿਹਾ ਜੀ ਸਕਰੀਨ ਦੇ ਉੱਤੇ ਬਾਈ ਹੁਣਾਂ ਦਾ ਵੀਡੀਓ ਦੇ ਵਿੱਚ, ਜਿਹੜੇ ਵੀ ਵੀਰ ਭਰਾ ਇੰਟਰਸਟਿਡ ਹੋਣ ਉਹ ਕਾਲ ਕਰ ਲਈਓ। ਕਾਲ ਕੀਤੇ ਬਿਨਾਂ ਫਾਰਮ ਤੇ ਵਿਜ਼ਿਟ ਨਾ ਕਰਿਓ ਜੀ।
ਹਾਂ, ਬਾਕੀ ਕੋਈ ਬੁਕਿੰਗ ਮੰਗਦਾ ਤੇ ਉਹ ਵੀ ਦੇ ਦਈਦੀ ਆਪਾਂ
ਬਿਲਕੁਲ ਕਰਤਾਰਪੁਰ ਦੇ ਲਾਗੇ ਆ ਜੀ ਪਿੰਡ ਨੁੱਸੀ। ਹਾਂ, ਬੁਕਿੰਗ ਕਿਸੇ ਨੂੰ ਚਾਹੀਦੀ ਹੋਵੇ ਜੀ, ਕੋਈ ਵੱਡੇ ਪੱਧਰ ਤੇ ਜਿਵੇਂ ਵਿਆਹਾਂ ਸ਼ਾਦੀਆਂ 'ਚ ਲੱਗਦੀ ਆ, ਤੇ ਉਹ ਤੁਹਾਨੂੰ ਘੱਟ ਰੇਟ ਤੇ ਮਿਲ ਜੂਗੀ ਮੰਡੀ ਨਾਲੋਂ ਵੀ, ਤੇ ਉਹ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ।
ਖੁੰਬ ਦੀ। ਹਾਂ ਹਾਂ ਹੂੰ
ਨੰਬਰ ਜਿਹੜਾ ਫਲੈਸ਼ ਕਰ ਰਿਹਾ। ਤੇ ਬਾਕੀ ਵੀ ਖੇਤੀ ਇਹ ਕਰਦੇ ਨੇ, ਜਿਵੇਂ ਮਟਰ ਦੀ ਹੋਈ ਜਾਂ ਹੋਰ ਸਬਜ਼ੀਆਂ ਦੀ ਹੋਈ, ਉਹ ਵੀ ਤੁਸੀਂ ਸੰਪਰਕ ਕਰ ਲਈਓ। ਤੇ ਬਹੁਤ ਬਹੁਤ ਧੰਨਵਾਦ ਜੀ ਸਰਦਾਰ ਯੁਧਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਨਵੀਂ ਚੀਜ਼ ਅੱਜ ਸਿਖਾਈ ਆ।
ਹਾਂਜੀ ਜੀ, ਧੰਨਵਾਦ ਜੀ ਤੁਹਾਡਾ ਵੀ, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਇੱਥੇ ਆਏ ਜੀ।
ਧੰਨਵਾਦ ਜੀ। ਸੋ ਜੁੜੇ ਰਹੋ ਜੀ PR Panjab ਦੇ ਨਾਲ, ਤੇ ਵੀਡੀਓ ਚੰਗੀ ਲੱਗੀ ਹੋਵੇ, ਆਈਡੀਆ ਚੰਗਾ ਲੱਗਾ ਹੋਵੇ ਤੇ ਭਾਈ ਇਹਨੂੰ ਸ਼ੇਅਰ ਵਾਲਾ ਬਟਨ ਦੱਬ ਲਿਓ, ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਚਲੋ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੂੰ।